A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਅਸੀਂ ਤੁਹਾਨੂੰ ਕਈ ਇੰਟਰਵਿਊਆਂ ਦਿਖਾਈਆਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਸੋ ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ, ਸੋ ਜੋ ਸਮਾਜਿਕ ਕੰਮ ਵੀ ਕਰਦੇ ਨੇ ਅਤੇ ਲੇਖਕ ਵੀ ਨੇ ਤੇ ਗਾਉਂਦੇ ਵੀ ਨੇ। ਸੋ ਆਪਣੀ ਜ਼ਿੰਦਗੀ ਤੋਂ ਉੱਪਰ ਉੱਠ ਕੇ ਉਹ ਲੋਕਾਂ ਦਾ ਭਲਾ ਕਰਦੇ ਨੇ। ਲਿਖਦੇ ਵੀ ਬਹੁਤ ਵਧੀਆ ਨੇ ਤੇ ਗਾਉਂਦੇ ਵੀ ਬਹੁਤ ਵਧੀਆ ਨੇ। ਤੇ ਆਓ ਹੁਣ ਅਸੀਂ ਮਿਲਾਉਣ ਜਾ ਰਹੇ ਹਾਂ ਤੁਹਾਨੂੰ, ਜਿਨ੍ਹਾਂ ਦਾ ਨਾਮ ਹੈ ਅਮਨ ਅਲਬੇਲਾ। ਸੋ ਅਲਬੇਲਾ ਮਤਲਬ ਕਿ ਬੇਫਿਕਰ। ਸੋ ਉਹ ਬੜੇ ਬੇਫਿਕਰ ਨੇ, ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰਦੇ ਨੇ। ਤੇ ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਗ੍ਰੀਸ ਦੇ ਵਿੱਚ ਰਹਿ ਰਹੇ ਨੇ। ਤੇ ਆਓ ਆਪਾਂ ਹੁਣ ਇਹਨਾਂ ਨਾਲ ਕਰਾਉਂਦੇ ਹਾਂ ਤੁਹਾਡੀ ਮੁਲਾਕਾਤ। ਅਮਨ ਅਲਬੇਲਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ A DHIMAN CHANNEL ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਮੇਰਾ ਇਹ ਬਹੁਤ ਵੱਡਾ ਸੁਭਾਗ ਹੈ ਕਿ ਮੈਨੂੰ ਤੁਹਾਡੇ ਬਰਾਬਰ ਬੈਠਣ ਦਾ ਮੌਕਾ ਮਿਲਿਆ।
ਜੀ। ਸ਼ੁਕਰੀਆ ਜੀ। ਸੋ ਬਹੁਤ ਤੁਸੀਂ ਸੰਘਰਸ਼ ਕਰਦੇ ਰਹੇ ਹੋ।
ਹਾਂਜੀ।
ਕਾਫੀ ਲੰਬਾ ਸਮਾਂ ਹੋ ਗਿਆ ਤੇ ਹੁਣ ਤੁਸੀਂ 3-4 ਸਾਲਾਂ ਤੋਂ ਆਪਣੀ ਐਕਟੀਵਿਟੀ ਦੇ ਵਿੱਚ ਆਏ ਹੋ, ਕੀ ਕਹਿਣਾ?
ਜਿਵੇਂ ਮੈਨੂੰ 20 ਸਾਲ ਤਾਂ ਹੋ ਗਏ ਤਕਰੀਬਨ ਪਰਦੇਸ ਦੇ ਵਿੱਚ ਰਹਿੰਦੇ ਨੂੰ।
ਜੀ।
ਤੇ 4 ਕੁ ਸਾਲਾਂ ਤੋਂ ਮੈਂ ਆਪਣਾ ਮਿਊਜ਼ਿਕ ਦੇ ਨਾਲ ਜੁੜਿਆ, ਲਿਖਣ ਦਾ ਸ਼ੌਂਕ ਪੈਦਾ ਹੋਇਆ।
ਜੀ।
ਤੇ ਹੌਲੀ ਹੌਲੀ ਲਿਖਦਾ ਲਿਖਦਾ ਇੰਨਾ ਸ਼ੌਂਕ, ਪਹਿਲਾਂ ਮੈਂ ਕਿਤਾਬ ਕੱਢੀ।
ਅੱਛਾ ਜੀ।
ਫਿਰ ਉਹਦੇ ਨਾਲ ਮੈਨੂੰ ਸੰਤੁਸ਼ਟੀ ਨਹੀਂ ਹੋਈ।
ਜੀ।
ਫਿਰ ਸੋਚਿਆ ਵੀ ਮੇਰਾ ਜਿਹੜਾ ਗੀਤ ਹੈ ਇੱਕ ਪ੍ਰੋਫੈਸ਼ਨਲ ਢੰਗ ਨਾਲ ਆਵੇ, ਕੋਈ ਸਿੰਗਰ ਗਾਵੇ।
ਜੀ।
ਉੱਥੇ ਵੀ ਚਲੋ ਸਿੰਗਰਾਂ ਨੇ ਵੀ ਗਾਏ, ਮੀਤ ਗੁਰਲਾਲ ਵਰਗੇ ਜਿਹੜੇ ਮਤਲਬ ਵਧੀਆ ਕਲਾਕਾਰ ਹੈ, ਦੋ ਤਿੰਨ ਹੋਰ ਉਹਨਾਂ ਨੇ ਵੀ ਗਾਏ ਗੀਤ।
ਜੀ।
ਚਾਰ ਪੰਜ ਗੀਤ ਆ ਚੁੱਕੇ।
ਜੀ।
ਫਿਰ ਵੀ ਮੇਰੀ ਸੰਤੁਸ਼ਟੀ ਨਹੀਂ ਹੋਈ। ਫਿਰ ਮੈਂ ਸੋਚਿਆ ਮੈਂ ਖੁਦ ਮਾਈਕ ਫੜਾਂ ਤੇ ਖੁਦ ਗਾਵਾਂ ਇੱਕ ਵਾਰ।
ਅੱਛਾ, ਫਿਰ ਤੁਸੀਂ ਆਪ ਗਾਇਆ?
ਹਾਂਜੀ, ਆਪ ਗਾਇਆ।
ਜੀ।
ਉੱਥੇ ਵੀ ਫਿਰ ਮੇਰੇ ਤੇ ਸੰਤੁਸ਼ਟੀ ਨਹੀਂ ਹੋਈ।
ਹਾਂਜੀ।
ਫਿਰ ਮੈਂ ਸੋਚਿਆ ਵੀ ਮਾਡਲਿੰਗ ਵਿੱਚ ਆਪ ਕਰਾਂ, ਮਤਲਬ ਵੀਡੀਓ ਵੀ ਕਰਾਂ।
ਜੀ, ਜੀ, ਜੀ।
ਤੇ ਹੁਣ ਮੈਂ ਡਾਇਰੈਕਟਿੰਗ ਵੀ ਕਰਦਾ, ਸਾਰਾ ਕੰਮ ਤਕਰੀਬਨ ਮੈਂ 80% ਉਹਦਾ ਗਾਣੇ ਦਾ ਖੁਦ ਕਰਦਾ।
ਜੀ।
ਹਾਂਜੀ।
ਕਿੰਨੀ ਕੁ ਦੇਰ ਤੋਂ ਮਤਲਬ ਕਿ ਇਹ ਜੋ ਲਿਖਦੇ ਆ ਰਹੇ ਹੋ?
ਮੈਨੂੰ ਤਕਰੀਬਨ 2020 ਤੋਂ ਮੈਂ ਲਿਖਦਾ ਆ ਰਿਹਾ, 2020 ਤੋਂ ਬਾਅਦ।
ਜੀ।
ਵੈਸੇ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀਗਾ, ਮਤਲਬ ਜਿਵੇਂ ਮੈਂ ਦੇਬੀ ਮਸੂਸਪੁਰੀ, ਹੋਰ ਗੁਰਦਾਸ ਮਾਨ, ਬੱਬੂ ਮਾਨ, ਇਹਨਾਂ ਨੂੰ ਬਹੁਤ ਮੈਂ ਫੋਲੋ ਕਰਦਾ ਸੀ।
ਜੀ।
ਪਰ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਇਸ ਲਾਈਨ ਦੇ ਵਿੱਚ ਵੜਾਂਗਾ। ਜੀ। ਪਰ ਜਦੋਂ ਮੈਂ ਇਹਨਾਂ ਨੂੰ ਦੇਖਦਾ ਹੁੰਦਾ ਸੀ ਨਾ, ਮੈਂ ਬੜਾ ਸੋਚਦਾ ਸੀ ਵੀ ਬੜੇ ਭਾਗਾਂ ਵਾਲੇ ਆ ਜਿਹੜੇ ਸੰਗੀਤ ਲਾਈਨ ਦੇ ਵਿੱਚ ਜੁੜੇ ਹੁੰਦੇ।
ਬਿਲਕੁਲ, ਬਿਲਕੁਲ।
ਚਾਹੇ ਉਹ ਕਲਾਕਾਰ ਛੋਟਾ ਹੈ ਤੇ ਵੱਡਾ, ਮੈਂ ਸਭ ਦਾ ਸਤਿਕਾਰ ਕਰਦਾ। ਜੀ। ਬੜਾ ਇੱਕ ਉਬਾਲ ਜਿਹਾ ਉੱਠਦਾ ਹੁੰਦਾ ਸੀਗਾ ਵੀ ਹਾਂ, ਕਾਸ਼ ਮੈਂ ਵੀ ਇਸ ਲਾਈਨ ਦੇ ਵਿੱਚ ਹੁੰਦਾ। ਜੀ। ਉਬਾਲ ਫਿਰ ਜਦੋਂ ਨਿਕਲਿਆ, ਫਿਰ ਇਕੱਠਾ ਨਿਕਲਿਆ। ਓਕੇ, ਤੇ 3 ਕੁ ਸਾਲਾਂ ਦੇ ਵਿੱਚ ਇੰਨੀ ਉਪਲਬਧੀ ਹਾਸਲ ਕਰ ਲਈ ਵੀ ਪਹਿਲੇ ਸਾਲ ਮੈਂ ਇੱਕ ਸੌਂਗ ਕੀਤਾ, ਜੀ। ਦੂਜੇ ਸਾਲ ਤਿੰਨ, ਜੀ। ਤੇ ਹੁਣ ਇਸ ਸਾਲ ਮੇਰੀ ਉਮੀਦ ਹੈ ਵੀ ਚਾਰ ਸੌਂਗ ਮੈਂ ਕਰਾਂਗਾ। ਜੀ। ਤੇ ਆਉਣ ਵਾਲੇ ਹੁਣ ਮੈਂ 2 ਕੁ ਸਾਲਾਂ ਬਾਅਦ ਗੇੜਾ ਮਾਰਨਾ, ਫਿਰ ਮੇਰੀ ਸਲਾਹ ਹੈ ਕਿ ਮੈਂ ਅੱਠ ਸੌਂਗ ਆਡੀਓ ਰਿਕਾਰਡ ਕਰਾਂ ਤੇ ਅੱਠ ਸੌਂਗ ਇੱਕ ਵਾਰ ਹੀ ਉਹਨੂੰ ਰਿਲੀਜ਼ ਕਰਾਂ।
ਜੀ, ਆਪਣੀ ਆਵਾਜ਼ 'ਚ ਰਿਕਾਰਡ?
ਆਪਣੀ ਆਵਾਜ਼ 'ਚ, ਹਾਂਜੀ।
ਓਕੇ, ਓਕੇ। ਤੇ ਹੋਰ ਵੀ ਤੁਸੀਂ ਮਤਲਬ ਕਿ ਕੁਛ ਇਸ ਤੋਂ ਇਲਾਵਾ ਲਿਖਿਆ ਹੈ, ਜਿਵੇਂ ਕਿ ਅਖਬਾਰਾਂ ਦੇ ਵਿੱਚ ਤੁਹਾਡੀਆਂ ਰਚਨਾਵਾਂ ਛਪੀਆਂ ਨੇ, ਸੁਣਿਆ ਹੈ ਨਾ ਜੀ?
ਹਾਂਜੀ, ਹਾਂਜੀ। ਤੇ ਅਖਬਾਰ ਦੇ ਵਿੱਚ ਵੀ ਮੇਰੀ ਇੱਕ ਇੰਟਰਵਿਊ ਆਈ ਸੀਗੀ। ਜੀ। ਦੇਸ਼ ਸੇਵਕ ਚ, ਪਿੱਛੇ ਜਿਹੇ ਆਪਣਾ ਮਹੀਨਾ ਹੋ ਗਏ। ਹਾਂਜੀ। ਹਾਂਜੀ।
ਤੇ ਹੋਰ ਵੀ ਕੁਛ ਲਿਖਿਆ, ਮਤਲਬ ਕਿ ਕੋਈ ਮੈਗਜ਼ੀਨ ਵਗੈਰਾ ਵੀ?
ਹਾਂਜੀ, ਪਤਾ ਕੀ ਹੈ, ਤੁਹਾਨੂੰ ਮੈਂ ਦੱਸਾਂ, 2 ਕੁ ਸਾਲ ਬਾਅਦ ਜਦੋਂ ਜਿਹੜੇ ਨਵੇਂ ਰਾਈਟਰ ਹੁੰਦੇ ਆ, ਇਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ। ਇਹਨਾਂ ਦਾ ਕੋਈ ਵੀ ਆਰਟੀਕਲ ਅਖਬਾਰ ਵਾਲੇ ਲਾਉਂਦੇ ਨਹੀਂ। ਜੀ। ਤੇ 1.5 ਸਾਲ ਬਾਅਦ ਇੱਕ ਮੁੰਡੇ ਦਾ ਮੈਨੂੰ ਫੋਨ ਆਇਆ, ਮੇਰੇ ਪਿੰਡ ਦਾ ਸੱਜਣ ਹੈ, GS Mehra. ਉਹ ਕਹਿੰਦੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਇੱਕ ਕਿਤਾਬ ਕੱਢੀ। ਉਹਨਾਂ ਨੇ ਮੈਨੂੰ ਕਿਹਾ, ਜਦੋਂ ਤੁਸੀਂ ਆਪਣੀ ਅਗਲੀ ਕਿਤਾਬ ਪ੍ਰਕਾਸ਼ਿਤ ਕਰੋਗੇ ਤੇ ਮੇਰਾ ਇੱਕ ਅੱਧਾ ਵਿੱਚ ਲਵਾ ਦੇਣਾ। ਜੀ। ਫਿਰ ਮੈਂ ਸੋਚਿਆ ਵੀ ਤੁਹਾਡੇ ਵਰਗੇ ਕਿੰਨੇ ਹੋਰ ਰਾਈਟਰ ਹੈ ਜਿਹੜੇ ਰੁਲ ਰਹੇ ਆ, ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਬਿਲਕੁਲ। ਮੈਂ ਏਦਾਂ ਕਰ, ਤੂੰ ਆਪਣੇ ਵਰਗੇ ਜਿੰਨੇ ਵੀ ਰਾਈਟਰ ਹੈ 20-50, ਸਾਰਿਆਂ ਨੂੰ ਇਕੱਠਾ ਕਰ, ਆਪਾਂ ਆਪਣਾ ਮੈਗਜ਼ੀਨ ਨਹੀਂ, ਉਹਨਾਂ ਲਈ ਇੱਕ ਮੈਗਜ਼ੀਨ ਦੀ ਸਟਾਰਟ ਕਰਦੇ ਹਾਂ। ਸ਼ਿਵਾਲਿਕ ਨਾਂ ਦਾ ਮੈਗਜ਼ੀਨ ਹੈ। ਓਕੇ। ਤੇ ਉਹਦੇ ਹੁਣ ਮੈਂ ਸਾਲ ਦੇ ਦੋ ਭਾਗ ਕਰਦਾ। ਜੀ। ਤੇ ਉਹਨਾਂ ਵਾਸਤੇ ਆਪਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ, ਜਿਹਦੀ ਕੋਈ ਮਤਲਬ ਆਪਾਂ ਫੀਸ ਨਹੀਂ ਲੈਂਦੇ, ਕੋਈ ਪੈਸਾ ਨਹੀਂ। ਹਾਂ। ਮੁਫਤ ਦੇ ਵਿੱਚ ਕੋਈ ਵੀ ਰਾਈਟਰ ਆਵੇ ਜੇ ਤਾਂ ਆਪਾਂ ਉਹਦਾ ਜਿਹੜਾ ਆਰਟੀਕਲ ਛਾਪਦੇ ਹਾਂ। ਹੁਣ ਅਗਲਾ ਜਿਹੜਾ ਮੇਰਾ ਸ਼ਿਵਾਲਿਕ ਮੈਗਜ਼ੀਨ ਦਾ ਜਿਹੜਾ ਦੂਜਾ ਭਾਗ ਹੈ, ਤੀਜਾ ਸੌਰੀ, ਇਹ ਅਪ੍ਰੈਲ ਮਹੀਨੇ ਚ ਆ ਰਿਹਾ। ਜੀ। ਹਰ ਇੱਕ ਰਾਈਟਰ ਨੂੰ ਖੁੱਲ੍ਹਾ ਸੱਦਾ ਹੈ। ਜੀ। ਬਿਨਾਂ ਕਿਸੇ ਨਿਗੋਚ ਤੋਂ, ਨਹੀਂ ਤਾਂ ਬਹੁਤ ਨਿਗੋਚਾਂ ਕੱਢਦੇ ਆ ਵੀ ਤੇਰੀ ਲਿਖਤ ਵਧੀਆ ਨਹੀਂ ਹੈਗੀ ਜਾਂ ਹੋਰ ਕੁਛ ਹੈ ਬਈ। ਜੀ। ਉਹਨੂੰ ਉਹਦਾ ਹੌਸਲਾ ਗੇਰਦੇ ਆ। ਬਿਲਕੁਲ। ਜਿਵੇਂ ਉਹ ਦੇਣਗੇ ਉਵੇਂ ਹੀ ਟਾਈਪ ਹੋਏਗਾ।
Okay, okay, okay. ਸੋ ਤੁਸੀਂ ਮਤਲਬ ਕਿ ਕਿਸ ਤਰ੍ਹਾਂ ਦਾ ਲਿਖਦੇ ਹੋ, ਜੋ ਲੇਖਣੀ ਹੈ ਤੁਹਾਡੀ ਉਹ ਕਿਸ ਪੱਖ ਦੀ ਹੈ ਮਤਲਬ ਕਿ?
ਮੈਂ ਦਰਅਸਲ ਹਰ ਇੱਕ ਪੱਖ ਦੇ ਵਿੱਚ ਲਿਖਣਾ ਚਾਹੁੰਦਾ ਤੇ ਲਿਖਦਾ ਵੀ ਹਾਂ, ਰੋਮਾਂਟਿਕ ਵੀ, ਸੈਡ ਵੀ। ਜੀ। ਪਰ ਜ਼ਿਆਦਾ ਜਿਹੜਾ ਸਕੂਨ ਹੈ ਮੈਨੂੰ ਮਿਲਦਾ ਜਿਹਦੇ ਵਿੱਚ ਦਰਦ ਹੋਵੇ, ਜਿਵੇਂ ਸ਼ਿਵ ਕੁਮਾਰ ਬਟਾਲਵੀ, ਹਾਂਜੀ। ਜਿਹਨੂੰ ਆਪਣਾ ਮੌਤ ਦੇ ਗੀਤਾਂ ਦਾ ਸੌਦਾਗਰ ਕਹਿੰਦੇ ਹੁੰਦੇ ਸੀ।
ਜੀ, ਜੀ, ਜੀ।
ਮਤਲਬ ਜਿਸ ਸ਼ਾਇਰੀ ਦੇ ਵਿੱਚ ਕਫਨ, ਸ਼ਮਸ਼ਾਨ, ਮੌਤ, ਇਹਦਾ ਜ਼ਿਕਰ ਨਾ ਹੋਵੇ ਨਾ, ਫਿਰ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ। ਜੀ। ਉਹ ਚੀਜ਼ ਨਾਲ ਜ਼ਿਆਦਾ ਸਕੂਨ ਮਿਲਦਾ। ਓਕੇ। ਜਾਂ ਫਿਰ ਇੱਕ ਹੋਰ ਜਿਹਦੇ ਵਿੱਚ ਮੈਂ ਰੱਬ ਨਾਲ ਸ਼ਿਕਵਾ ਕਰਾਂ। ਜੀ। ਹਾਂਜੀ, ਰੱਬ ਨਾਲ ਮੇਰੇ ਬੜੇ, ਮੇਰੇ ਕਿ ਹਰ ਇੱਕ ਦੇ ਹੁੰਦੇ ਆ। ਬਿਲਕੁਲ। ਹਾਂਜੀ, ਜੇ ਆਪਾਂ ਪਿਆਰ ਕਰਦੇ ਹਾਂ ਤਾਂ ਉੱਥੇ ਸ਼ਿਕਵਾ ਵੀ ਹੁੰਦਾ।
ਜੀ, ਜੀ। ਸੋ ਕਿੰਨੀਆਂ ਕੁ ਮਤਲਬ ਕਿ ਰਚਨਾਵਾਂ?
ਰਚਨਾਵਾਂ ਤਾਂ ਤਕਰੀਬਨ ਮੈਂ ਕਹਿੰਦਾ 250-300 ਦੇ ਕਰੀਬ ਹੋ ਗਈਆਂ ਹੋਣੀਆਂ ਸ਼ਾਇਦ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਹੁਣ ਜ਼ਿਆਦਾ ਗੀਤ ਹੀ ਕਰਦਾ ਜੀ, ਜਿਹਦੇ ਘੱਟੋ ਘੱਟ ਤਿੰਨ ਪੈਰੇ ਹੋਣ। ਅੱਗੇ ਤਾਂ ਮੈਂ ਇੱਕ ਪੈਰੇ, ਦੋ ਪੈਰੇ 'ਚ ਸਟਾਪ ਕਰ ਦਿੰਦਾ ਸੀ।
ਹਾਂਜੀ।
ਫਿਰ ਉਹ ਦੋ ਪੈਰਿਆਂ ਵਾਲਾ ਨਾ ਗੀਤ 'ਚ ਆਉਂਦਾ ਸੀ ਨਾ ਸ਼ੇਅਰ 'ਚ।
ਓਕੇ।
ਹੁਣ ਤਿੰਨ ਕੁ ਪੈਰੇ 'ਚ ਇੱਕ ਗੀਤ ਲੱਗਦਾ ਥੋੜ੍ਹਾ ਜਿਹਾ।
ਓਕੇ।
ਹਾਂਜੀ।
ਜਿਹੜਾ ਤੁਸੀਂ ਹੁਣ ਆਪਣੀ ਆਵਾਜ਼ ਦੇ ਵਿੱਚ ਗੀਤ ਕਰਿਆ, ਉਹਦੇ ਕੀ ਬੋਲ ਨੇ, ਕੁਛ ਸੁਣਾਓ।
ਉਹ ਮੈਂ ਪਰਦੇਸੀਆਂ ਪਰ ਕੀਤਾ ਸੀ ਗਾਣਾ ਉਹ।
ਜੀ।
ਉਹ ਹੁੰਦੀ ਦਾਤੇ ਨੇ ਖਿਲਾਰੀ ਇੰਡੀਆ 'ਚ ਚੋਗ ਜੇ, ਦਾਤੇ ਨੇ ਖਿਲਾਰੀ ਇੰਡੀਆ 'ਚ ਚੋਗ ਜੇ, ਕਰਦੇ ਨਾ ਗੋਰਿਆਂ ਦੀਆਂ ਗੁਲਾਮੀਆਂ। ਦੋਸ਼ ਕੀਹਦਾ ਦਈਏ ਕੁਝ ਸਮਝ ਨਾ ਆਏ, ਦੇਸ਼ ਸਾਡੇ ਵਿੱਚ ਬੜੀਆਂ ਨੇ ਖਾਮੀਆਂ, ਸਾਡੇ ਵਿੱਚ ਬੜੀਆਂ ਨੇ ਖਾਮੀਆਂ।
ਇਹ ਮਤਲਬ
ਹੁਣ ਅਸੀਂ ਮਤਲਬ ਵੀ ਦੋ ਪੱਖ ਹੈ, ਇੱਕ ਤਾਂ ਕਹਿੰਦੇ ਨੇ ਨਾ ਜਿਵੇਂ ਜਿੱਥੇ ਮਤਲਬ ਵੀ ਚੋਗ ਦਾਤੇ ਨੇ ਲਿਖੀ ਉੱਥੇ ਹੀ ਖਾਣਾ ਪੈਂਦਾ, ਠੀਕ ਹੈ।
ਜੀ, ਜੀ।
ਤੇ ਫਿਰ ਦੂਜੇ ਪਾਸੇ ਕਹਿੰਦੇ ਨੇ ਵੀ ਹਾਂ, ਕਮੀ ਤਾਂ ਸਾਡੇ ਦੇਸ਼ 'ਚ ਵੀ, ਆਪਾਂ ਓਹਲਾ ਨਹੀਂ ਪਾ ਸਕਦੇ।
ਬਿਲਕੁਲ ਜੀ।
ਹੁਣ ਚੋਗ ਮੈਂ ਸੋਚਦਾ ਹੁੰਦਾ ਵੀ ਗੋਰਿਆਂ ਦੀ ਚੋਗ ਪੰਜਾਬ 'ਚ ਕਿਉਂ ਨਹੀਂ ਖਿਲਾਰੀ ਗਈ?
ਜੀ।
ਇੰਨੇ ਕੰਟਰੀ, 180 ਦੇ ਉੱਪਰ ਪਲੱਸ ਕੰਟਰੀ ਹੈ, ਕੋਈ ਸਾਡੇ ਸ਼ਹਿਰਾਂ ਦੇ ਵਿੱਚ ਕੁਰਾਲੀ ਚੰਡੀਗੜ੍ਹ 'ਚ ਗੋਰੇ ਕਿਉਂ ਨਹੀਂ ਆਉਂਦੇ? ਸਾਡੀ ਉਹ ਚੋਗ ਉੱਥੇ ਜਾ ਰਹੀ ਹੈ।
ਆਪਣੇ ਜਾ ਰਹੇ ਆ, ਬਾਹਰ ਦੇ ਲੋਕ ਨਹੀਂ ਇੱਥੇ ਆ
ਸੋ ਅਸਲੀਅਤ ਤਾਂ ਇਹੀ ਹੈ ਹਾਂ, ਅਸਲੀਅਤ ਇਹ ਵੀ ਖਾਮੀ ਤਾਂ ਸਾਡੇ ਦੇਸ਼ ਦੇ ਵਿੱਚ ਹੀ ਹੈ।
ਕਿਉਂਕਿ ਜੇ ਇੱਥੇ ਕਮੀ ਆ ਤਾਂ ਆਪਾਂ ਬਾਹਰ ਜਾ ਰਹੇ ਹਾਂ।
ਹਾਂਜੀ।
ਉਹ ਨਹੀਂ ਆ ਕੇ ਇੱਥੇ ਰਹਿ ਸਕਦੇ, ਹਨਾ?
ਨਹੀਂ, ਉਹ ਨਹੀਂ। ਇਹ ਮਤਲਬ ਜਿਹੜੀ ਚੋਗ ਵਾਲੀ ਤਾਂ ਇੱਕ ਕਹਾਵਤ ਕਹਿ ਸਕਦੇ ਆਪਾਂ। ਇਹ ਮਨ ਨੂੰ ਸਮਝਾਉਣ ਵਾਲੀ ਗੱਲ ਹੈ।
ਬਿਲਕੁਲ।
ਕਹਿੰਦੇ ਮਨ ਦਾ ਕੀ ਸਮਝਾਉਣਾ, ਇੱਥੋਂ ਪੱਟ ਕੇ ਉੱਥੇ ਲਾਉਣਾ।
Okay, okay, okay. ਸੋ ਜਿਹੜੇ ਮਤਲਬ ਕਿ ਹੋਰ ਗੀਤ ਤੁਹਾਡੇ ਗਾਏ ਆ, ਉਹ ਕਿਹਨਾਂ ਕਿਹਨਾਂ ਨੇ ਗਾਏ ਆ?
ਮੇਰਾ ਪਹਿਲਾ ਗੀਤ ਸੀਗਾ ਯੋਧਿਆਂ ਦੀ ਧਰਤੀ, ਉਹ ਮੀਤ ਗੁਰਲਾਲ ਨੇ ਗਾਇਆ ਸੀਗਾ।
ਜੀ।
ਹਾਂਜੀ। ਤੇ ਇੱਕ ਧੀ ਸੌਂਗ ਸੀਗਾ, ਉਹ ਇੱਕ ਲੇਡੀ ਸੀ ਮਨਜੀਤ ਮਨੀ।
ਜੀ।
ਆਪਣੀ ਆ ਬੇਗਾਨੀ। ਇੱਕ 1984 ਪਰ ਗੀਤ ਗਾਇਆ ਸੀਗਾ, ਉਹ ਲਵਪ੍ਰੀਤ ਫਤਿਹ ਵਾਲੇ ਨੇ ਗਾਇਆ ਸੀ।
ਜੀ।
ਤੇ ਲਵਪ੍ਰੀਤ ਫਤਿਹ ਵਾਲਾ ਜਿਹਦਾ ਮੈਂ ਹੁਣ ਨਾਂ ਲੈ ਰਿਹਾ, ਇਹਦਾ ਸਭ ਤੋਂ ਵੱਡਾ ਯੋਗਦਾਨ ਹੈ ਮੈਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ।
ਵਾਹ ਜੀ ਵਾਹ, ਵਾਹ ਜੀ ਵਾਹ।
ਉਹਨਾਂ ਨੇ ਹੀ ਮੈਨੂੰ ਹੁਣ ਤੱਕ ਗਾਈਡ ਕੀਤਾ।
ਬਿਲਕੁਲ।
ਮੈਂ ਉਹਨਾਂ ਨੂੰ ਇੱਕ ਸ਼ੇਅਰ ਭੇਜਿਆ ਸੀ, ਉਹ ਮਤਲਬ ਆਪਣੇ ਗਰੀਬੀ ਵਰਗ ਦੇ ਵਿੱਚ ਰਹਿ ਰਹੇ ਸੀ ਤੇ ਕਾਫੀ ਸ਼ਾਇਰੀ ਦੇ ਵਿੱਚ ਉਹਨਾਂ ਦੇ ਦੇਖਿਆ ਦਰਦ ਗਰੀਬੀ ਦਾ। ਫਿਰ ਉਹਨਾਂ ਨੂੰ ਮੈਂ 15-20 ਲਾਈਨਾਂ ਦਾ ਸ਼ੇਅਰ ਭੇਜਿਆ ਤੇ ਉਹਨਾਂ ਦਾ ਮੈਨੂੰ ਮੈਸੇਜ ਆਇਆ, ਕਹਿੰਦੇ ਤੁਸੀਂ ਗੀਤ ਵੀ ਲਿਖਦੇ? ਮੈਂ ਗੀਤ ਕਿੱਥੇ ਲਿਖਦਾ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਸੁਪਨੇ 'ਚ ਵੀ ਮੈਂ ਗੀਤ ਲਿਖੂੰਗਾ। ਮੈਂ ਨਹੀਂ, ਮੈਂ ਤਾਂ ਵੈਸੇ ਹੀ ਲਿਖਦਾ। ਕਹਿੰਦੇ ਨਹੀਂ, ਤੁਸੀਂ ਲਿਖ ਸਕਦੇ ਹੋ, ਟਰਾਈ ਕਰੋ।
ਠੀਕ ਹੈ।
ਉਹਨਾਂ ਦਾ ਬਹੁਤ ਹੌਸਲਾ।
ਬਿਲਕੁਲ।
ਹਾਂਜੀ।
ਸੋ ਇਸ ਤਰ੍ਹਾਂ ਫਿਰ ਟਾਈਮ ਮਤਲਬ ਕਿ ਕਿਸ ਤਰ੍ਹਾਂ ਤੁਹਾਡੇ ਕੋਲ ਇਹ ਕੱਢਿਆ ਜਾਂਦਾ? ਬਾਹਰ ਗ੍ਰੀਸ ਦੇ ਵਿੱਚ ਤੁਸੀਂ ਰਹਿੰਦੇ ਹੋ ਤੇ ਕਾਰੋਬਾਰ ਵੀ, ਕੰਮ ਵੀ ਆਪਣਾ ਦੇਖਣਾ ਹੁੰਦਾ।
ਸ਼ੌਕ ਲਈ ਤਾਂ ਟਾਈਮ ਨਿਕਲ ਜਾਂਦਾ, ਬਸ ਇੱਕ ਅੰਦਰ ਇੱਕ ਜਨੂੰਨ ਚਾਹੀਦਾ।
ਜਨੂੰਨ ਚਾਹੀਦਾ।
ਹਾਂਜੀ।
ਹਾਂ, ਬਿਲਕੁਲ।
ਅੰਦਰ ਇੱਕ ਮਤਲਬ ਵੀ ਆਪਣੇ ਅੱਗ ਲੱਗੀ ਹੋਣੀ ਚਾਹੀਦੀ ਵੀ ਹਾਂ, ਆਪਾਂ ਨੇ ਕੰਮ ਕਰਨਾ ਹੀ ਕਰਨਾ।
Okay, okay. ਸੋ ਤੁਹਾਡਾ ਇਹ ਜਨੂੰਨ ਮਤਲਬ ਕਿ ਜੀ।
ਹੁਣ ਮੈਂ 8 ਘੰਟੇ ਕੰਮ ਵੀ ਕਰਦਾ ਤੇ ਸ਼ਾਮ ਨੂੰ ਆਪਣਾ ਰਿਆਜ਼ ਵੀ ਕਰੀਦਾ।
ਜੀ।
ਤੇ ਵੀਡੀਓ ਬਣਾਈਦੀ ਹੈ।
ਜੀ, ਜੀ।
ਮਹੀਨੇ ਦੇ ਮੈਂ 8-10 ਸੋਸ਼ਲ ਵੀਡੀਓ ਬਣਾਉਂਦਾ।
ਜੀ।
ਪਹਿਲਾਂ ਬਣਾਉਂਦਾ ਸੀਗਾ, ਹੁਣ ਮੈਂ ਫਿਰ ਥੋੜ੍ਹੀ ਮੈਂ ਚਲੋ ਤਰੱਕੀ ਕਰੀਏ ਕਿ ਇੱਕ ਮਿੰਟ, ਹੁਣ ਤਾਂ ਹੀ ਗੀਤਾਂ ਵੱਲ ਜ਼ਿਆਦਾ ਇੰਟਰਸਟ ਹੋ ਗਿਆ ਮੇਰਾ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇੱਕ ਮੇਰੀ ਹੋਰ ਸੋਚ ਹੈ, ਮੈਂ ਹਰ ਸਾਲ 1.5 ਸਾਲ ਬਾਅਦ ਇੱਕ ਐਸੇ ਸਿੰਗਰ ਦਾ ਗੀਤ, ਮਤਲਬ ਵੀ ਜਿਹੜੇ ਜਿਵੇਂ ਨਵੇਂ ਮੁੰਡੇ ਹੁੰਦੇ ਆ 16, 17, 18, 20 ਸਾਲ ਦੇ, ਉਹ ਪੈਸੇ ਨਹੀਂ ਲਾ ਸਕਦੇ, ਆਵਾਜ਼ ਉਹਨਾਂ ਦੀ ਵਧੀਆ ਹੁੰਦੀ ਹੈ, ਖਰਚਾ ਨਹੀਂ ਕਰ ਸਕਦੇ।
ਜੀ।
ਉਹਨਾਂ ਦੀ ਵੀ ਮੇਰੀ ਇੱਕ ਕੋਸ਼ਿਸ਼ ਹੈ ਕਿ ਮੈਂ ਸਾਲ 2 ਸਾਲ 'ਚ ਇੱਕ ਸਿੰਗਰ ਨੂੰ ਜ਼ਰੂਰ ਮਤਲਬ ਉਹਦੇ ਪਰ ਖਰਚਾ ਕਰਿਆ ਕਰਾਂ, ਪ੍ਰਮੋਟ ਕਰਿਆ ਕਰਾਂ ਉਹਦਾ ਆਡੀਓ ਐਂਡ ਪਲੱਸ ਵੀਡੀਓ।
ਵਾਹ, ਵਾਹ।
ਹਾਂਜੀ।
ਕਿਆ ਬਾਤ।
ਹੁਣ ਤੱਕ ਮੈਂ ਦੋ ਸਿੰਗਰਾਂ ਦੇ ਕਰਵਾ ਵੀ ਚੁੱਕਿਆ। ਸਿੰਗਰ ਨਹੀਂ, ਮਤਲਬ ਵੀ ਨਵੇਂ ਉੱਠਦੇ ਜਿਹੜੇ ਮੁੰਡੇ ਆ।
ਜੀ, ਜੀ।
ਹਾਂਜੀ, ਇੱਕ ਇਹ ਆਪਣਾ ਏਕਮ ਬਾਵਾ ਹੈ, ਉਹਦਾ ਹੁਣੀ ਆ ਰਿਹਾ ਗੀਤ।
ਜੀ।
ਉਹਦੇ ਵਿੱਚ ਦੋ ਭਰਾਵਾਂ ਦਾ ਦੱਸਿਆ ਵਾ ਕਿ ਉਹ ਰੱਬਾ ਕਿੱਥੇ ਸਾਡੇ ਅੱਜ ਉਹ ਹਾਸੇ ਹੋ ਗਏ, ਵੱਟ ਪਿੱਛੇ ਖੂਨ ਦੇ ਪਿਆਸੇ ਹੋ ਗਏ। ਪੁਰਾਣਾ ਆਪਾਂ ਨੇ ਦਿਖਾਇਆ ਵਾ ਜਿਹੜਾ 20-25 ਸਾਲ ਪਹਿਲਾਂ ਹੁੰਦਾ ਸੀ।
ਓਕੇ।
ਉਹ ਜਿਹੜੀ ਸ਼ਬਦਾਵਲੀ ਹੈ।
ਜੀ।
ਹਾਂਜੀ।
ਉਹ ਮਤਲਬ ਕਿ ਤੁਸੀਂ ਖਰਚਾ ਕਰ ਰਹੇ ਹੋ?
ਹਾਂਜੀ, ਹਾਂਜੀ।
ਤੁਸੀਂ ਪ੍ਰਮੋਟ ਕਰ ਰਹੇ ਹੋ ਉਹਨੂੰ।
ਉਹਨੇ ਐਕਚੁਅਲੀ ਨਾ ਮੇਰਾ ਇੱਕ ਗੀਤ ਗਾਇਆ ਸੀਗਾ, ਸੱਚਾਈ ਹੈ, ਸੱਚਾਈ ਹੈ, ਸੱਚਾਈ ਹੈ, ਰਲ ਮਿਲ ਜਾਣ ਦੇ ਇਸ਼ਕਾਈ ਹੈ। ਮੇਰਾ ਗੀਤ ਕਾਪੀ ਕਰਕੇ ਨਾ ਮਤਲਬ ਖੁਦ ਗਾਇਆ ਤੇ ਵੀਡੀਓ ਪਾਤੀ, ਮੈਂ ਦੇਖ ਲਈ।
ਜੀ।
ਤੇ ਮੈਂ ਉਹਦਾ ਨੰਬਰ ਵਗੈਰਾ ਕੰਟੈਕਟ ਕੀਤਾ, ਪਤਾ ਲੱਗਿਆ ਉਹ ਮਾਨਸੇ ਕੋਲ ਆਪਣਾ ਸਰਦੂਲਗੜ੍ਹ ਉੱਥੇ ਦੇ ਆ।
ਜੀ।
ਤੇ ਮੈਂ ਪੁੱਛਿਆ, ਕਹਿੰਦਾ ਮੈਂ ਤੇਰਾ ਸ਼ੌਂਕ ਕੀ ਹੈ? 10 ਸਾਲ ਦੀ ਉਹਦੀ ਏਜ ਹੈ, ਮਤਲਬ 10 ਹੈ 11 ਸਾਲ ਦੀ, 6ਵੀਂ ਚ ਪੜ੍ਹਦਾ ਉਹ।
ਜੀ।
ਮੈਂ ਤੇਰਾ ਕੀ ਸੁਪਨਾ ਹੈ? ਕਹਿੰਦਾ ਮੈਂ ਜ਼ਿੰਦਗੀ 'ਚ ਇੱਕ ਗੀਤ ਜ਼ਰੂਰ ਕਰਨਾ ਚਾਹਾਂਗਾ।
ਜੀ।
ਇਹ ਅਗਸਤ ਮਹੀਨੇ ਦੀ ਗੱਲ ਹੈ। ਫਿਰ ਮੈਂ ਕਿਹਾ, ਮੈਂ ਚੱਲ ਕੋਈ ਗੱਲ ਨਹੀਂ, ਗੀਤ ਮੈਂ ਤੇਰਾ ਕਰਾਊਂਗਾ।
ਜੀ।
ਤੇ ਮੈਂ ਦਸੰਬਰ 'ਚ ਇੰਡੀਆ ਆ ਰਿਹਾ।
ਓਕੇ।
ਫਿਰ ਉਹਦੇ ਮਾਪੇ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਤਾਂ ਇੰਨਾ ਨਹੀਂ ਕਰ ਸਕਦੇ, ਖਰਚਾ ਬਹੁਤ ਹੁੰਦਾ ਹਜ਼ਾਰਾਂ 'ਚ, ਲੱਖਾਂ 'ਚ, ਵੀ ਸਾਡਾ ਤਾਂ ਇੱਕ ਦਾਲ ਫੁਲਕਾ ਮਸੀਂ ਚੱਲਦਾ। ਮੈਂ ਤੁਹਾਤੇ ਕੁਛ ਨਹੀਂ ਲੈਣਾ।
ਜੀ।
ਬਸ ਤੁਸੀਂ ਆਪਣੇ ਮੁੰਡੇ ਨੂੰ ਤਿਆਰ ਰੱਖੋ, ਉਹਦੀ ਤਿਆਰੀ ਕਰਾਓ ਤੇ ਮੈਂ ਆ ਕੇ ਕਰਾਵਾਂਗਾ। ਤੇ ਉਹ ਮੈਂ ਵਾਅਦਾ ਕੀਤਾ ਸੀ ਤੇ ਪੂਰਾ ਵੀ ਕੀਤਾ।
ਅੱਛਾ।
ਆਡੀਓ ਹੋ ਗਈ।
ਵਾਹ।
ਤੇ ਵੀਡੀਓ ਮੇਰੇ ਹੁਣ ਦੋ ਵੀਡੀਓ ਆਉਣੀਆਂ, ਸਗੋਂ ਉਹਦੀ ਵੀਡੀਓ ਪਰ ਜ਼ਿਆਦਾ ਜ਼ੋਰ ਲਾਉਣਾ, ਆਪਣੀ ਵੀਡੀਓ ਪਰ ਚਲੋ ਘੱਟ ਵੀ ਲੱਗ ਜਾਵੇ।
ਓਕੇ।
ਹਾਂਜੀ।
ਸੋ ਅਮਨ ਜੀ, ਤੁਸੀਂ ਮਤਲਬ ਕਿ ਹੋਰ ਵੀ ਤੁਹਾਡੇ ਬਾਰੇ ਜੋ ਸਿਫਤਾਂ ਸੁਣੀਆਂ ਜਾਂਦੀਆਂ ਨੇ, ਤੁਸੀਂ ਇਸ ਤੋਂ ਇਲਾਵਾ ਸਮਾਜਿਕ ਕੰਮ ਵੀ ਬੜੇ ਕਰਦੇ ਆ।
ਹਾਂਜੀ, ਇਹ ਤਾਂ ਮਤਲਬ ਇੱਕ ਸ਼ੁਰੂ ਤੋਂ ਇੱਕ ਹੁੰਦੀ, ਮਤਲਬ ਬਚਪਨ ਤੋਂ ਹੀ ਨੂੰ ਆਦਤ ਹੈ।
ਜੀ। ਉਹਦੇ ਚ ਮਤਲਬ ਕਿ ਤੁਸੀਂ ਸੁਣਿਆ ਵੀ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਵੀ ਚੱਕਦੇ ਆ, ਕਿਤਾਬਾਂ ਵੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਕਿਸ ਤਰ੍ਹਾਂ ਦੇ ਮਤਲਬ ਕਿ ਕੰਮ ਨੇ ਤੁਹਾਡੇ?
ਇਹਦੇ ਵਿੱਚ ਜਿਵੇਂ ਕੋਈ ਬਿਮਾਰ ਠਮਾਰ ਹੈ, ਮੈਡੀਕਲ ਹੈ, ਉਹਨੂੰ ਉਹਦੀ ਲੋੜ ਹੈ, ਮਤਲਬ ਦਵਾਈ ਦੀ ਲੋੜ ਹੈ।
ਜੀ।
ਠੀਕ ਹੈ ਜੀ, ਕਿਸੇ ਦੇ ਘਰ ਮਤਲਬ ਬਹੁਤੀ ਗਰੀਬੀ ਹੈ, ਜਿਵੇਂ ਕਿਸੇ ਦਾ ਹਸਬੈਂਡ ਹੈ ਨਹੀਂ, ਮਤਲਬ ਵੀ ਸਾਇਆ ਉੱਠਿਆ, ਉਹਦਾ ਆਪਣਾ ਰਾਸ਼ਨ ਵਗੈਰਾ ਦਿੰਦੇ ਹਾਂ।
ਜੀ।
ਤੇ ਸਟੱਡੀ ਦਾ ਜ਼ਿੰਮੇਵਾਰੀ ਚੱਕਦੇ ਹਾਂ।
ਜੀ।
ਤੇ ਮਤਲਬ ਵੀ ਜਵਾਬ ਨਹੀਂ ਦੇਈਦਾ, 4 ਕੁ ਸਾਲ ਹੋ ਗਏ ਜਵਾਬ ਨਹੀਂ ਦਿੰਦਾ ਮੈਂ ਕਿਸੇ ਨੂੰ ਵੀ ਹੁਣ ਤੱਕ।
ਜੀ।
ਹਾਂਜੀ, ਜੋ ਆ ਗਿਆ ਉਹਨੂੰ ਖਾਲੀ ਨਹੀਂ ਮੋੜਨਾ, ਆਪ ਜਿੰਨਾ ਮਰਜ਼ੀ ਔਖਾ ਹੋ ਜਾਵੇ।
ਅੱਛਾ ਜੀ, ਇਹ ਵੀ ਇੱਕ
ਪਿੱਛੇ ਜੇ ਮੇਰੇ ਪੇਸ਼ੈਂਟ ਆਇਆ ਸੀਗਾ ਆਪਣਾ, ਪਿਛਲੇ ਸਾਲ ਦੀ ਗੱਲ ਹੈ, ਮਾਰਚ 'ਚ।
ਜੀ।
ਉਹਦੇ ਪਰ ਤਕਰੀਬਨ 80-90 ਹਜ਼ਾਰ ਰੁਪਏ ਲੱਗ ਗਿਆ ਸੀ, ਤਾਂ ਚਲੋ ਬਚਾਓ ਹੋ ਗਿਆ ਸੀਗਾ। ਮਤਲਬ 3 ਕੁ ਮਹੀਨੇ ਸਾਡੀ ਸੈਲਰੀ ਵੀ ਨਹੀਂ ਹੈ ਨਹੀਂ, ਆਪਣਾ ਗ੍ਰੀਸ ਜਿਹੜਾ ਕੰਟਰੀ ਹੈ, ਇੱਕ ਮੱਧ ਵਰਗ ਜਿਹਾ ਹੀ ਕਹਿ ਸਕਦੇ ਯੂਰਪ ਦੇ ਵਿੱਚ।
ਜੀ, ਜੀ।
ਤੇ ਮਤਲਬ ਤੁਸੀਂ ਹਿਸਾਬ ਲਾ ਲਓ ਵੀ 3 ਮਹੀਨੇ ਮੈਂ ਸਿਰਫ ਤਨਖਾਹ ਦਾ ਮੂੰਹ ਨਹੀਂ ਸੀ ਦੇਖਿਆ, ਸਿਰਫ ਰੈਂਟ ਦਿੰਦਾ ਸੀ, ਖਾਣਾ ਖਾਂਦਾ ਸੀ, ਆਪਣੇ ਜੇਬ 'ਚ 1 ਰੁਪਇਆ ਨਹੀਂ ਸੀ ਆਉਂਦਾ।
ਅੱਛਾ ਜੀ।
ਹਾਂਜੀ।
ਮਤਲਬ ਕਿ
ਕਾਫੀ, ਮਤਲਬ ਕਈ ਵਾਰ ਇਹ ਰਸਤਾ ਬਹੁਤਾ ਔਖਾ ਵੀ ਨਹੀਂ ਹੈਗਾ ਤੇ ਔਖਾ ਵੀ ਬਹੁਤ ਹੈ।
ਬਿਲਕੁਲ, ਬਿਲਕੁਲ।
ਪਰ ਬੇਪਰਵਾਹ ਜਿਹਾ ਬਣਨਾ ਪੈਂਦਾ।
ਬੇਪਰਵਾਹ ਬਣਨਾ ਪੈਂਦਾ।
ਜਿਵੇਂ ਮੈਂ ਆਪਣੇ ਨਾਮ ਦੇ ਮਗਰ ਲਗਾਇਆ ਅਲਬੇਲਾ, ਅਲਬੇਲਾ ਟਾਈਪ ਹੋਣਾ ਚਾਹੀਦਾ ਵੀ ਕੱਲ੍ਹ ਨੂੰ ਜੋ ਮਰਜ਼ੀ ਹੋ ਜਾਵੇ, ਉਹਦੀ ਪਰਵਾਹ ਨਹੀਂ ਕਰਨੀ।
ਇਹ ਤੁਸੀਂ ਮਤਲਬ ਕਿ ਕਿਉਂ ਲਗਾਇਆ?
ਆਪਾਂ ਨੇ ਕੰਮ ਕਰਨਾ ਹੀ ਕਰਨਾ।
ਤੁਹਾਡਾ ਗੋਤ ਹੈ, ਕੀ ਹੈ?
ਨਹੀਂ, ਗੋਤ ਨਹੀਂ, ਇਹ ਅਲਬੇਲਾ ਇੱਕ ਵਰਡ ਹੈ, ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਸ਼ਾਇਦ ਉਰਦੂ ਦਾ ਵਰਡ ਹੈ, ਜਿਹੜਾ ਮਤਲਬ ਵੀ ਬੇਪਰਵਾਹ ਜਿਹਾ ਹੋਵੇ, ਉਹਨੂੰ ਦੁਨੀਆ ਨਾਲ ਕੋਈ ਲੈਣ ਦੇਣ ਨਹੀਂ, ਬਸ ਆਪਣੀ ਮਸਤੀ 'ਚ ਰਹਿਣ ਵਾਲਾ।
ਅੱਛਾ।
ਹਾਂਜੀ।
ਇੱਕ ਇੰਦਰਾ ਢਿੱਲੋਂ ਸੀ ਸਾਡਾ ਸਿੰਗਰ ਆਪਣਾ ਜੰਡਪੁਰ ਕੋਲ ਦਾ, ਉਹਦਾ ਗਾਣਾ ਆਇਆ ਸੀਗਾ ਨਾ, ਅਸੀਂ ਮਸਤ ਫਕੀਰ ਅਲਬੇਲੇ ਹਾਂ, ਉਸ ਬਾਬਾ ਦੇ ਚੇਲੇ ਹਾਂ, ਜਿਨ੍ਹਾਂ ਮੌਤ ਨੂੰ ਕਾਬੂ ਪਾ ਲਿਆ, ਗਏ ਸਣੇ ਸਰੀਰ ਸੰਸਾਰਾਂ ਤੋਂ। ਇਹ ਮੈਨੂੰ ਫੋਨ ਕਰਕੇ ਪੁੱਛਿਆ ਸੀ, ਮੈਨੂੰ ਬੜਾ ਸ਼ੌਂਕ ਹੈ, ਮਤਲਬ ਮੈਂ ਗਾਣਾ ਇਦਾਂ ਨਹੀਂ ਵੀ ਸੁਣ ਲਿਆ ਬਸ ਠੀਕ ਹੈ, ਕੱਲੀ ਕੱਲੀ ਵਰਡ ਦੀ ਮੀਨਿੰਗ ਕੱਢਦਾ। ਮੈਂ ਅਲਬੇਲਾ ਕੀ ਹੁੰਦਾ, ਫਿਰ ਉਹਨਾਂ ਨੂੰ ਦੱਸਿਆ ਸੀਗਾ।
ਓਕੇ, ਬਿਲਕੁਲ ਬਿਲਕੁਲ। ਸੋ ਬਹੁਤ ਵੱਡੀ ਪ੍ਰਾਪਤੀ ਹੈ ਤੁਹਾਡੀ। ਸੋ ਅਸੀਂ ਵੀ ਇਹ ਦੁਆਵਾਂ ਕਰਦੇ ਹਾਂ ਕਿ ਤੁਸੀਂ ਪੂਰੀ ਕਾਮਯਾਬੀ ਹਾਸਲ ਕਰੋ।
ਸ਼ੁਕਰੀਆ ਬਹੁਤ। ਸਪੋਰਟ ਦੀ ਹੁੰਦੀ ਗੱਲ, ਸਪੋਰਟ ਮੈਂ ਹੁਣ ਜ਼ਿਕਰ ਕਰਨ ਜਾ ਰਿਹਾ, ਇੱਕ ਅਜੇ ਗੋਇਲ ਆ ਸਾਡੇ ਬਹੁਤ ਮਤਲਬ ਮਾਸਟਰ ਹੈ, ਸਾਡੇ ਮੁਹੱਲੇ 'ਚ ਰਹਿੰਦੇ ਆ। ਜਦੋਂ ਮੈਂ ਸਟਾਰਟ ਕੀਤਾ ਸੀ ਕੰਮ, ਮੈਨੂੰ ਪਤਾ ਨਹੀਂ ਸੀ YouTube channel ਕਿੱਦਾਂ ਬਣਾਈਦਾ। ਉਹਨਾਂ ਨੇ ਮੈਨੂੰ ਗਾਈਡ ਕੀਤਾ, ਕਹਿੰਦੇ ਬਹੁਤ ਵਧੀਆ ਗੱਲ। ਪਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀਗੀ ਉਸੇ ਦਿਨ। ਜੀ। ਕਹਿੰਦਾ ਜਿਨ੍ਹਾਂ ਤੇ ਤੂੰ ਜ਼ਿਆਦਾ ਭਰੋਸਾ ਕਰਦਾ ਨਾ, ਉਹਨਾਂ ਨੂੰ ਪਤਾ ਤੇਰੇ ਟਾਈਮ ਹੀ ਨਹੀਂ ਹੋਣਾ ਤੇਰੀ ਵੀਡੀਓ ਵਗੈਰਾ ਦੇਖਣ ਦਾ, ਉਹਨਾਂ ਤੇ ਕੋਈ ਹੌਸਲੇ ਦੀ ਉਹ ਨਾ ਰੱਖੀ, ਉਮੀਦ ਨਾ ਰੱਖੀ।
ਅੱਛਾ ਜੀ।
ਮਤਲਬ ਡਾਇਰੈਕਟਲੀ ਕਿਹਾ ਸੀ ਵੀ ਆਪਣੇ ਰਿਸ਼ਤੇਦਾਰਾਂ ਤੋਂ। ਓਕੇ। ਉਹਦੀ ਗੱਲ ਅੱਜ ਤੱਕ ਸੱਚ ਹੋ ਰਹੀ ਹੈ। ਓਕੇ। ਬਈ ਮਤਲਬ ਇੱਕਾ ਦੁੱਕਾ ਛੱਡ ਕੇ, ਮਤਲਬ ਇੱਕਾ ਦੁੱਕਾ ਛੱਡ ਕੇ ਕਿਸੇ ਨੇ ਮੇਰੀ ਸਪੋਰਟ ਨਹੀਂ ਕੀਤੀ। ਓਕੇ। ਬਸ ਇੱਕ ਫਿਰ ਮੈਂ ਵੀ ਇੱਕ ਜਿੱਦ 'ਚ ਲੱਗੇ ਰਿਹਾ ਬਸ ਵੀ ਚਲੋ ਕੋਈ ਗੱਲ ਨਹੀਂ, ਨਹੀਂ ਵੀ ਕਰਦਾ ਮੈਂ ਤਾਂ ਹਟਣਾ ਤਾਂ ਹੈ ਨਹੀਂ।
ਜੀ, ਜੀ, ਜੀ।
ਪਰ ਹੌਲੀ ਹੌਲੀ ਬਾਹਰੋਂ ਮਤਲਬ ਚਲੋ ਸਪੋਰਟ ਮਿਲਣ ਲੱਗ ਗਈ। ਓਕੇ। ਬਾਹਰ ਦੇ ਲੋਕ ਚਲੋ ਕਰਦੇ ਆ ਪਿਆਰ। ਜੀ। ਮਤਲਬ ਮੈਂ ਸੰਤੁਸ਼ਟ ਹਾਂ, ਜਿੰਨੀ ਕੁ ਮੈਨੂੰ ਕਾਮਯਾਬੀ ਮਿਲੀ ਹੈ, ਬਹੁਤ ਜ਼ਿਆਦਾ ਸੰਤੁਸ਼ਟ ਹਾਂ।
ਸੰਤੁਸ਼ਟ ਹਾਂ।
ਹਾਂਜੀ।
ਜੀ। ਸੋ ਅਮਨ ਜੀ, ਆਪਾਂ ਗੱਲ ਕਰਦੇ ਹਾਂ ਤੁਹਾਡੀ ਫੈਮਿਲੀ ਦੀ। ਫੈਮਿਲੀ ਬਾਰੇ ਕੀ ਕਹੋਗੇ?
ਫੈਮਿਲੀ ਮੇਰੇ ਬਹੁਤ ਮੈਨੂੰ ਸਪੋਰਟ ਕਰਦੀ ਹੈ। ਮੇਰੇ ਮੰਮੀ ਡੈਡੀ ਟੀਚਰ ਆਪਣਾ ਰਿਟਾਇਰਡ ਹੈ। ਜੀ। ਮੇਰਾ ਬ੍ਰਦਰ ਕੈਨੇਡਾ 'ਚ, ਉਹਦੀ ਵਾਈਫ, ਸਾਰੇ ਕੈਨੇਡਾ 'ਚ ਹੈ। ਜੀ। ਹਾਂਜੀ, ਤੇ ਮੈਂ ਗ੍ਰੀਸ 'ਚ ਤਾਂ ਤੁਹਾਨੂੰ ਦੱਸਿਆ ਹੀ ਹੈ।
ਬਿਲਕੁਲ ਜੀ, ਬਿਲਕੁਲ। ਸੋ ਉਹਨਾਂ ਵੱਲੋਂ ਕੋਈ ਰੋਕ ਟੋਕ?
ਨਹੀਂ, ਨਹੀਂ, ਉਹਨਾਂ ਵੱਲੋਂ ਕੋਈ ਰੋਕ ਟੋਕ ਨਹੀਂ ਹੈ। ਹਾਂਜੀ। ਉਹ ਤਾਂ ਬਹੁਤ ਖੁਸ਼ ਹੁੰਦੇ ਆ।
ਪੂਰੀ ਸਪੋਰਟ ਹੈ?
ਪੂਰੀ ਸਪੋਰਟ ਹੈ, ਹਾਂਜੀ। ਪਰਿਵਾਰ ਦੀ ਸਪੋਰਟ ਹੈ ਬਸ।
ਜੀ, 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 ਜੀ।
ਪਰਿਵਾਰ ਤੇ ਸੰਸਾਰ ਦੀ। ਉਹ ਇੱਕ ਸੈਂਟਰ 'ਚ ਆ ਜਾਂਦਾ ਜਿਹੜਾ ਵਰਡ, ਉਹਨਾਂ ਦੀ ਨਹੀਂ ਹੈ ਸਪੋਰਟ।
ਹਾਂ, ਓਕੇ, ਓਕੇ, ਓਕੇ।
ਇੱਕਾ ਦੁੱਕਾ ਦੀ ਹੈਗੀ ਬਸ।
ਜੀ, ਜੀ, ਜੀ।
ਉਹਨਾਂ ਦਾ ਹੁਣ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ, ਸੁਣ ਰਹੇ ਆ।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਸੋ ਜਿਸ ਤਰ੍ਹਾਂ ਗ੍ਰੀਸ ਦੇ ਵਿੱਚ ਤੁਹਾਡੀ ਉੱਥੇ ਵੀ ਕੋਈ ਸਪੋਰਟ ਤੁਹਾਡੀ ਕਰਦੇ ਹੋਣ?
ਹਾਂਜੀ, ਉੱਥੇ ਮੇਰੇ ਹਾਂ ਫਰੈਂਡ ਸਰਕਲ ਹੈ, ਉੱਥੇ ਆਪਣਾ ਰਾਈਟਰ ਵੀ ਹੈਗੇ ਬਹੁਤ ਜ਼ਿਆਦਾ, ਹਾਂਜੀ।
ਹਾਂਜੀ, ਉਹਨਾਂ ਦੀ ਪੂਰੀ ਸਪੋਰਟ?
ਉਹਨਾਂ ਦੀ ਪੂਰੀ ਸਪੋਰਟ ਹੈ, ਹਾਂਜੀ, ਹਾਂਜੀ।
ਓਕੇ।
ਹੁਣ ਇਹ ਮੈਂ ਗੱਲ ਕਰਨ ਜਾ ਰਿਹਾ, ਇੱਕ ਪਿੱਛੇ ਜਿਹੇ ਮਤਲਬ ਸਾਡੇ ਰਿਸ਼ਤੇਦਾਰ ਹੈ, ਮਾਸੜ ਜੀ ਆ ਉਧਰ ਨਾਸਰਕੇ ਦੇ, ਉਹਨਾਂ ਦੀ 75 ਪਲੱਸ ਏਜ ਹੈ ਜੀ। ਉਹ ਸਿਆਸੀ ਵੀ ਰਹੇ ਆ, ਸਰਪੰਚੀ ਵੀ ਕੀਤੀ ਹੈ, ਵੱਡੇ ਵੱਡੇ ਸਿਆਸਤਦਾਨਾਂ ਨਾਲ ਉਹਨਾਂ ਦੀ ਗੱਲਬਾਤ ਵੀ ਹੈ। ਜੀ। ਪਿਛਲੇ ਸਾਲ ਮੇਰੀ ਉਹ ਕਿਤਾਬ ਲੈ ਗਏ।
ਅੱਛਾ ਜੀ।
2 ਸਾਲ ਪਹਿਲਾਂ ਜਦੋਂ ਆਏ ਸੀਗੇ। ਜੀ। ਤੇ ਹੁਣ ਜਦੋਂ ਆਏ ਜਾਣ ਲੱਗੇ, ਮੈਨੂੰ ਉਹਨਾਂ ਨੇ ਇੱਕ ਗੱਲ ਕਹੀ, ਨਾਲੇ ਮੇਰੇ ਤੋਂ ਕਿੰਨੀ ਏਜ 'ਚ ਵੀ ਵੱਡੇ ਆ, ਸਿਆਣੇ ਆ, ਸਭ ਕੁਝ ਹੈ। ਜੀ। ਕਹਿੰਦੇ ਮੈਂ ਤੇਰੀ ਕਿਤਾਬ ਪੜ੍ਹਦਾ ਹੁੰਨਾ ਤੇ ਉਹ ਤੇ ਮੈਨੂੰ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਦਾ। ਜੀ। ਤੇ ਉਹ ਜਿਹੜੇ ਉਹਨਾਂ ਦੇ ਦੋ ਵਰਡ ਸੀਗੇ, ਉਹਨਾਂ ਨੇ ਮੇਰੇ ਚ ਇੰਨੀ ਮਤਲਬ ਜਾਨ ਪਾਤੀ। ਤੇ ਮੈਂ ਵੀ ਉਹਨਾਂ ਨੂੰ ਫਿਰ ਇੱਕ ਗੱਲ ਦਾ ਜਵਾਬ ਦਿੱਤਾ ਵੀ ਜਿਹੜੇ ਤੁਹਾਡੇ ਦੋ ਤੁਸੀਂ ਵਰਡ ਕਹੇ ਨਾ, ਹਾਂਜੀ, ਇਹ ਬਹੁਤ ਵੱਡੇ ਜਿਗਰ ਵਾਲੇ ਬੰਦਾ ਹੀ ਕਹਿ ਸਕਦਾ, ਹਰ ਇੱਕ ਆਮ ਇਨਸਾਨ ਦੀ ਗੱਲ ਨਹੀਂ।
ਹਾਂਜੀ, ਹਾਂਜੀ।
ਬੁਰਾਈ ਕਰਨੀ ਬਹੁਤ ਸੌਖੀ ਹੈ, ਪਰ ਤਾਰੀਫ ਕਰਨੀ ਬਹੁਤ ਔਖੀ ਹੈ।
ਜੀ, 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 ਜੀ।
ਹੋਰ ਤੁਹਾਡੇ ਜਿਹੜੇ ਰਿਸ਼ਤੇਦਾਰ ਹੈ, ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕੁਝ ਵੀ ਨਹੀਂ ਕਹਿਣਾ।
ਜੀ।
ਹਾਂ, ਚੁੱਪ ਹੈ, ਸਾਇਲੈਂਟ ਹੈ।
ਓਕੇ।
ਮੈਂ 2020 ਤੱਕ ਪਹਿਲਾਂ ਡਰਿੰਕ ਵਗੈਰਾ ਕਰਦਾ ਸੀ ਪੂਰਾ, ਮਤਲਬ ਵੀ ਐਸ਼ੀ ਵਾਲਾ ਬੰਦਾ ਸੀਗਾ ਜੀ।
ਜੀ।
ਤੇ ਹਰੇਕ ਬੰਦੇ ਨੇ ਮੈਨੂੰ ਤਾਅਨਾ ਮਾਰਿਆ, ਰਿਸ਼ਤੇਦਾਰਾਂ ਸਭ ਨੇ। ਬਹੁਤ ਮੈਂ ਇੱਕ ਨਮੋਸ਼ੀ ਵਾਲੀ ਜ਼ਿੰਦਗੀ ਬਤੀਤ ਕਰੀ।
ਅੱਛਾ ਜੀ।
ਮਤਲਬ ਵੀ ਬਹੁਤ ਜ਼ਿਆਦਾ ਬਦਨਾਮੀ ਖੱਟੀ।
ਜੀ।
ਤੇ ਹੁਣ 5 ਸਾਲ ਤੋਂ ਕੋਈ ਨਹੀਂ ਬੋਲ ਰਿਹਾ।
ਅੱਛਾ ਜੀ।
ਹਾਂਜੀ।
ਹੁਣ ਤੁਸੀਂ ਵੀ ਆਪਣਾ ਮਸਤ ਹੈ?
ਮੈਂ ਵੀ ਮਸਤ ਹਾਂ, ਹਾਂਜੀ।
ਜੀ। ਤੇ ਹੁਣ ਡਰਿੰਕ ਵਗੈਰਾ ਨਹੀਂ
ਨਹੀਂ, ਮੈਂ 5 ਸਾਲ ਤੋਂ, ਮੇਰਾ ਮਤਲਬ ਵੀ ਸਮਝ ਲਓ ਦੂਜਾ ਜਨਮ ਹੋਇਆ ਇਸ ਲਾਈਨ ਦੇ ਵਿੱਚ।
ਜੀ।
2020 ਚ ਮੈਂ ਲਿਖਣਾ ਸਟਾਰਟ ਕੀਤਾ, 2020 ਤੋਂ ਬਾਅਦ ਆਪਣਾ ਡਰਿੰਕ ਛੱਡੀ ਹੈ ਤੇ 2020 ਤੋਂ ਬਾਅਦ ਹੀ ਆਪਣਾ ਸਮਾਜ ਸੇਵਾ ਨਾਲ ਪਹਿਲਾਂ ਵੀ ਜੁੜਿਆ ਹੋਇਆ ਸੀਗਾ, ਪਰ ਪਹਿਲਾਂ ਇੰਨੀ ਬਰਕਤ ਜਿਹੀ ਨਹੀਂ ਸੀ, ਕੁਛ ਸਾਡੇ ਕੰਟਰੀ ਦੇ ਹਾਲਾਤ ਖਰਾਬ ਸੀਗੇ।
ਜੀ, ਜੀ।
ਬਸ ਉਸ ਤੋਂ ਬਾਅਦ ਹੀ ਫਿਰ ਮੈਂ ਸਟਾਰਟ ਹੋਇਆ। ਪਹਿਲਾਂ ਦਸਵੰਧ ਤੋਂ ਸਟਾਰਟ ਕਰਦੇ ਕਰਦੇ ਫਿਰ ਤਾਂ ਹੁਣ ਪਤਾ ਹੀ ਨਹੀਂ, ਹਿਸਾਬ ਤਾਂ ਕੋਈ ਹੈ ਹੀ ਨਹੀਂਗਾ।
ਸੋ ਹੁਣ ਕਿੰਨਾ ਕੁ ਸਕੂਨ ਹੈ ਹੁਣ ਤੁਹਾਡੀ ਜ਼ਿੰਦਗੀ?
ਗਿਣਤੀ ਮਿਣਤੀ ਖਤਮ ਹੋ ਗਈ। ਬਹੁਤ ਜ਼ਿਆਦਾ ਸਕੂਨ ਹੈ। ਮੈਂ ਤੁਹਾਨੂੰ ਦੱਸਿਆ ਨੀ, ਮੇਰਾ ਦੂਜਾ ਜਨਮ ਹੈ ਜੀ।
ਜੀ।
ਹਾਂਜੀ। ਪਹਿਲਾਂ ਤਾਂ ਮਤਲਬ ਵੀ 40 ਸਾਲ ਤਾਂ ਮੈਂ ਖੂਹ ਖਾਤੇ 'ਚ ਗੇਰ ਤੇ।
ਓਹ।
ਹਾਂਜੀ।
ਜੀ। ਸੋ ਕੋਈ ਗੱਲ ਨਹੀਂ, ਕਹਿੰਦੇ ਵੀ ਜਦੋਂ ਕੋਈ ਵੀ ਰਾਹ ਭਟਕਿਆ ਹੈ ਨਾ, ਜੇ ਵਾਪਸ ਆ ਜਾਵੇ ਤਾਂ ਵਧੀਆ ਗੱਲ ਹੁੰਦੀ ਆ। ਤੇ ਸ਼ਾਇਦ
ਜਿਹੜਾ ਮੈਨੂੰ ਜ਼ਮਾਨੇ ਨੇ ਨਕਾਰਿਆ, ਇਹਦਾ ਸਭ ਤੋਂ ਵੱਡਾ ਕਾਰਨ ਇਹ ਸੀਗਾ, ਦੋ ਸ਼ਬਦ ਹੈ ਜੀ ਮਤਲਬ ਇੰਗਲਿਸ਼ ਦੇ, ਨੀਡ ਐਂਡ ਗਰੀਡ।
ਜੀ।
ਪੈਸਾ ਜਿਹੜਾ ਮੈਂ ਨੀਡ ਤੱਕ ਰੱਖਿਆ।
ਜੀ।
ਪਹਿਲਾਂ ਤੱਕ ਨੀਡ ਤੱਕ ਵੀ ਨਹੀਂ ਤਾਂ ਰੱਖਦਾ, ਬਸ ਜਿੰਨਾ ਵਾਲੇ ਗੋਰਿਆਂ ਵਾਲੀ ਆਦਤ ਪੈ ਗਈ ਸੀ।
ਜੀ।
ਪਰ ਮੈਂ ਨੀਡ ਤੋਂ ਗਰੀਡ ਨਹੀਂ ਹੋਇਆ।
ਜੀ।
ਕਹਿਣ ਦਾ ਮੈਂ ਪੈਸੇ ਨਾਲ ਮੋਹ ਨਹੀਂ ਕੀਤਾ।
ਓਕੇ।
ਇਹ ਸਭ ਤੋਂ ਵੱਡਾ ਮੇਰਾ ਦੋਸ਼ ਸੀਗਾ, ਕਸੂਰ ਸੀਗਾ।
ਜੀ, ਜੀ।
ਜੇ ਮੈਂ ਪੈਸੇ ਮਤਲਬ ਆਮ ਲੋਕਾਂ ਵਾਂਗ ਆਪਣਾ ਵਧੀਆ ਵੱਡੀਆਂ ਕੋਠੀਆਂ, ਗੱਡੀਆਂ ਜਾਂ ਪਲਾਟ ਵਗੈਰਾ, FD ਵਗੈਰਾ ਕਰਾਈ ਹੁੰਦੀਆਂ, ਤਾਂ ਹਰੇਕ ਬੰਦੇ ਨੇ ਮੇਰੇ ਨਾਲ ਮੋਹ ਕਰਨਾ ਸੀ।
ਨਾਲ ਕਰਨਾ।
ਇਹ ਮੇਰਾ ਸਭ ਤੋਂ ਵੱਡਾ ਕਸੂਰ ਹੈ।
ਬਿਲਕੁਲ ਜੀ, ਬਿਲਕੁਲ।
ਤੇ ਕਸੂਰ ਸਾਰੀ ਉਮਰ ਕਰਦਾ ਰਹਾਂਗਾ।
ਹਾਂ। ਨਹੀਂ, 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 ਇਹ ਕਸੂਰ ਨਹੀਂ ਹੈ।
ਕਸੂਰ ਨਹੀਂ ਹੈ ਮੇਰਾ, ਮਤਲਬ ਵੀ ਹੈ ਹੀ ਨਹੀਂ, ਇਹ ਕੁਦਰਤੀ ਚੀਜ਼ ਹੁੰਦੀ, ਨੈਚੁਰਲ ਚੀਜ਼ ਹੁੰਦੀ ਹੈ, ਮਾਨ ਸਾਹਿਬ, ਮਤਲਬ
ਕਿਸੇ ਦਾ ਭਲਾ ਕਰਨਾ, ਕਿਸੇ ਦਾ, ਉਹ ਅਸੀਸਾਂ ਮਿਲਦੀਆਂ ਨੇ ਆਪਾਂ ਨੂੰ।
ਅਸੀਸਾਂ।
ਹਨਾ ਜੀ?
ਹੁਣ ਤੁਸੀਂ ਬੈਂਕ 'ਚ ਤੁਹਾਡੇ ਪੈਸੇ, ਮਤਲਬ ਉਹਨਾਂ ਦੀ ਇੱਕ ਲਿਮਟ ਹੁੰਦੀ ਹੈ, 6 ਮਹੀਨੇ, ਸਾਲ, ਮਹੀਨੇ, 2 ਮਹੀਨੇ ਬਾਅਦ ਮੁੱਕ ਜਾਣੇ ਉਹ।
ਹਾਂਜੀ।
ਪਰ ਜਿਹੜੀ ਇੱਕ ਅਸੀਸ ਹੈ, ਇਹ ਮਰਦੇ ਦਮ ਤੱਕ ਸਾਥ ਦਿੰਦੀ ਹੈ ਬੰਦੇ
ਸਾਥ ਦਿੰਦੀ ਹੈ ਜੀ, ਬਿਲਕੁਲ ਜੀ, ਬਿਲਕੁਲ।
ਜੇ ਤੁਹਾਡੇ ਕੋਲ ਜ਼ਿਆਦਾ ਪੈਸਾ ਹੈਗਾ ਤਾਂ ਤੁਸੀਂ ਮਤਲਬ ਦੁਰਉਪਯੋਗ ਕਰੋਗੇ, ਅਯਾਸ਼ੀ ਕਰੋਗੇ, ਮਤਲਬ ਵੀ ਖਰਚੇ ਵਧਾਵਾਂਗੇ।
ਜੀ। ਜੀ, ਜੀ।
ਪਰ ਜਿਹੜੀ ਅਸੀਸ ਹੈ, ਇਹ ਤਾਂ ਜਿੱਥੇ ਜ਼ਰੂਰਤ ਹੈ ਉੱਥੇ ਹੀ ਕੰਮ ਨੇ ਆਉਣਾ।
ਉੱਥੇ ਹੀ ਕੰਮ ਆਉਣੀ ਹੈ, ਬਿਲਕੁਲ।
ਇਹ ਮੇਰੀ ਬਹੁਤ ਮਤਲਬ ਸ਼ੁਰੂ ਤੋਂ ਇਹੀ ਸੋਚਣੀ ਵੀ ਅਸੀਸਾਂ ਕਮਾਓ।
ਜੀ, ਜੀ।
ਜਿੱਥੇ ਅਸੀਸ ਕੰਮ ਕਰਦੀ, ਉੱਥੇ ਕੋਈ ਨਹੀਂ ਕੰਮ ਕਰਦਾ, ਮਾਂ ਪਿਓ, ਪਰਿਵਾਰ ਕੋਈ ਨਹੀਂ ਕਰ ਸਕਦਾ।
ਬਿਲਕੁਲ ਜੀ, ਬਿਲਕੁਲ। ਸੋ ਇਹ ਭਲੇ ਦੇ ਕੰਮ ਵੀ ਕੀਤੇ ਆ।
ਹਾਂਜੀ।
ਸੋ ਇਹਨਾਂ ਦਾ ਤੁਹਾਨੂੰ ਮਤਲਬ ਕਿ ਕੋਈ ਕਿਤੇ ਲੱਗਦਾ ਵੀ ਤੁਹਾਨੂੰ ਕੋਈ ਬੈਨੀਫਿਟ ਹੋਇਆ ਕੋਈ?
ਹਾਂਜੀ, ਬੈਨੀਫਿਟ ਹੋਇਆ, ਬਹੁਤ ਜ਼ਿਆਦਾ ਮੈਨੂੰ ਸਕੂਨ ਮਿਲਿਆ।
ਜੀ।
ਮਿਲਦਾ, ਹਾਂਜੀ।
ਹਾਂਜੀ।
ਕਿਉਂਕਿ ਜਦੋਂ ਵੀ ਕੋਈ ਮੈਨੂੰ ਅਸੀਸ ਦਿੰਦਾ ਹੈ, ਕੁਛ ਦਿੰਦਾ, ਮੈਨੂੰ ਮੇਰਾ ਸ਼ੁਕਰਾਨਾ ਕਰਦਾ, ਮੈਨੂੰ ਪੁਰਾਣੇ ਜਿਹੜੇ 15 ਸਾਲ ਫਿਰ ਮੈਨੂੰ ਲੱਗਦਾ ਸੀ ਜਿਹੜੇ ਜ਼ਮਾਨੇ ਨੇ ਮੈਨੂੰ ਦੁਰਕਾਰਿਆ, ਉਹ ਮੈਨੂੰ ਹੁਣ ਮਤਲਬ ਵੀ ਕੀ ਦੱਸਾਂ, ਉਹਨਾਂ ਨੂੰ ਮੈਂ ਟਿੱਚ ਗਿਣਦਾ ਹੁਣ।
ਜੀ। ਵਾਹ।
ਪੰਜਾਬੀ ਚ ਦੱਸਾਂ।
ਜੀ।
ਵੀ ਮੈਨੂੰ ਤਾਂ ਉਦਾਂ ਹੀ ਦਰਕਾਰੀ ਗਏ। ਠੀਕ ਹੈ, ਚਲੋ ਗਲਤ, ਮਤਲਬ ਵੀ ਜਦੋਂ ਇਨਸਾਨ ਗਲਤੀ ਕਰਦਾ, ਉਹਨੂੰ ਗਲਤ ਕਹਿਣਾ ਸਹੀ ਗੱਲ ਹੈ, ਮਤਲਬ ਵੀ ਉਹਦੀ ਗਲਤੀ ਵੀ ਦੱਸਣੀ ਚਾਹੀਦੀ ਹੈ।
ਜੀ।
ਪਰ ਜਦੋਂ ਸਹੀ ਕਰਦਾ, ਪਰ ਸਹੀ ਇਹਦੇ ਵਿੱਚ ਸਹੀ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਇਨਕਮ ਨਹੀਂ ਆਉਂਦੀ।
ਜੀ।
ਜੇ ਇਹਦੇ ਵਿੱਚ ਇਨਕਮ ਆਉਂਦੀ ਹੋਵੇ, ਫਿਰ ਸ਼ਾਇਦ ਮੈਂ ਵੀ ਉਹਨਾਂ ਦੀ ਨਜ਼ਰਾਂ 'ਚ ਚੰਗਾ ਬਣ ਜਾਂ।
ਜੀ, ਜੀ, ਜੀ।
ਉਹ ਮੈਂ ਸ਼ਰੀਕਾਂ ਪਰ ਇੱਕ ਗਾਣਾ ਗਾਇਆ ਸੀਗਾ, ਮਤਲਬ ਹੰਭਿਆ ਇਹਨਾਂ ਨੂੰ ਮਨਾ ਕੇ ਅਲਬੇਲਾ, ਪੈਸੇ ਬਿਨ ਬੰਦੇ ਤੇ ਧਾਰ ਨਹੀਂ ਉਹ ਮਾਰਦੇ। ਜੀ। ਸੱਪ ਦਾ ਡੰਗਿਆ ਮਰੇ ਇੱਕ ਵਾਰ, ਬੋਲ ਸ਼ਰੀਕਾਂ ਦੇ ਨੇ ਨਿੱਤ ਮਾਰਦੇ। ਵਾਹ। ਹੁਣ ਧਾਰ ਦਾ ਮਤਲਬ ਤਾਂ ਹੁਣ ਮੈਂ ਗੋਪੀ ਲੌਂਗੀਏ ਦੇ ਵਾਂਗ ਸਿੱਧਾ ਕਹੂੰਗਾ ਵੀ ਹਾਂ, ਮੂਤਦੇ ਨਹੀਂ ਹੈਗੇ ਬੰਦੇ ਬਿਨਾਂ ਪੈਸੇ ਤੋਂ।
ਹਾਂਜੀ, ਹਾਂਜੀ, ਹਾਂ, ਬਿਲਕੁਲ।
ਗੋਪੀ ਲੌਂਗੀਏ ਦਾ ਮੈਂ ਬਹੁਤ ਜ਼ਿਆਦਾ ਵੱਡਾ ਫੈਨ ਹਾਂ ਜੀ।
ਅੱਛਾ ਜੀ।
ਹਾਂਜੀ, ਉਹਨਾਂ ਦੀ ਲਿਖਤਾਂ ਤੇ ਉਹਦੀ ਰੈਪ ਮੈਨੂੰ ਬਹੁਤ ਪਸੰਦ ਆਉਂਦੀ।
ਜੀ, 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 ਜੀ। ਅਮਨ ਜੀ, ਪਰਦੇਸੀਆਂ ਬਾਰੇ ਕੀ ਕਹੋਗੇ, ਪਰਦੇਸ ਬਾਰੇ ਕੀ ਕਹੋਗੇ ਕਿ ਪਰਦੇਸਾਂ ਦੇ ਵਿੱਚ ਰਹਿ ਕੇ ਮਤਲਬ ਕਿ ਕਿਵੇਂ ਜ਼ਿੰਦਗੀ ਬਤੀਤ ਹੁੰਦੀ ਹੈ?
ਇਹ ਵੀ ਮਤਲਬ ਹੁਣ ਤੁਹਾਨੂੰ ਮੈਂ ਦੱਸਦਾ ਵੀ ਪਰਦੇਸ ਵਿੱਚ ਰਹਿਣਾ ਸਹੀ ਹੈ ਜਾਂ ਗਲਤ ਹੈ। ਜੀ। ਉਹੀ ਨੀਡ ਤੇ ਗਰੀਡ ਵਾਲੀ ਗੱਲ ਆ ਜਾਂਦੀ। ਜਿਸ ਇਨਸਾਨ ਨੂੰ ਜ਼ਰੂਰਤ ਹੈ, ਮਤਲਬ ਇੱਥੇ ਕੰਮ ਸੈੱਟ ਨਹੀਂ ਹੈਗਾ, ਜੀ। ਉਹ ਜਾਂਦਾ, ਠੀਕ ਹੈ, ਜਾਣਾ ਚਾਹੀਦਾ ਪਰਦੇਸ, ਮਾੜੀ ਗੱਲ ਨਹੀਂ ਹੈਗੀ, ਪਹਿਲਾਂ ਤੋਂ ਜਾਂਦੇ ਆ ਰਹੇ ਆ, ਠੀਕ ਹੈ। ਪਰ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲਿਆ ਗਰੀਡ, ਜੀ। ਬਈ ਕਈ ਵੀ ਦੇਖੇ ਮੈਂ ਜਿਹੜੇ ਹੁਣ ਕੈਨੇਡਾ 'ਚ 35, 40, 50 ਲੱਖ ਲਾ ਕੇ ਜਾਂਦੇ ਆ, ਠੀਕ ਹੈ ਜੀ, 35, 40, 50 ਲੱਖ ਆਮ ਇਨਸਾਨ ਇਕੱਠਾ ਨਹੀਂ ਕਰ ਸਕਦਾ, ਠੀਕ ਹੈ। ਜੀ। ਉਹ ਗਰੀਡ ਹੋ ਜਾਂਦਾ। ਉਹਨਾਂ ਕੋਲ ਪ੍ਰਾਪਰਟੀ ਵੀ ਬਹੁਤ ਹੈ, ਸਭ ਕੁਝ ਹੈ, ਬੈਂਕ ਬੈਲੈਂਸ ਵੀ ਹੈ, ਉਹ ਇੱਥੇ ਆਪਣਾ ਇੱਕ ਸਾਦਾ ਜੀਵਨ ਬਤੀਤ ਕਰ ਸਕਦੇ ਆ, ਪਰ ਉਹ ਭੇਡ ਚਾਲ ਨਾਲ ਜਾਈ ਜਾਂਦੇ ਮਤਲਬ। ਜੀ। ਜਿਵੇਂ 100 ਚੋਂ ਮੰਨ ਕੇ ਚੱਲੋ ਵੀ 30-40% ਹੁੰਨੇ ਇਹੋ ਜਿਹੇ ਕੋਆਪਰੇਟ ਘਰਾਣੇ ਜਿਹੜੇ ਇੱਥੇ ਰਹਿ ਕੇ ਵੀ ਗੁਜ਼ਾਰਾ ਕਰ ਸਕਦੇ ਆ।
ਕਰ ਸਕਦੇ ਆ।
ਪਰ ਉਹੀ 30-40 ਜਿਹੜੇ ਆ, ਬਾਕੀ ਜਿਹੜੇ 60 ਲੋੜਵੰਦ, ਜ਼ਰੂਰਤਮੰਦ ਆ, ਉਹਨਾਂ ਦਾ ਵੀ ਅੱਗਾ ਮਾਰਦੇ ਨੇ, ਉੱਥੇ ਬੇਰੁਜ਼ਗਾਰੀ ਵਧਾ ਰਹੇ ਆ। ਜੀ। ਜਿਹਦੀ ਬਦੌਲਤ ਹੁਣ ਮੌਤਾਂ ਹੋ ਰਹੀਆਂ ਅਟੈਕ ਨਾਲ, 18-18, 20-20 ਸਾਲ, 22-22 ਸਾਲ ਦੇ ਕਿੰਨੀਆਂ ਅਟੈਕ ਨਾਲ ਮੌਤਾਂ ਹੋ ਰਹੀਆਂ ਇੱਥੇ ਕੈਨੇਡਾ ਦੇ ਵਿੱਚ।
ਓਕੇ।
ਹਾਂਜੀ।
ਸੋ ਬਾਹਰ ਵੀ ਮਤਲਬ ਕਿ ਅਟੈਕ ਹੋ ਰਹੇ ਨੇ?
ਹਾਂਜੀ, ਕੈਨੇਡਾ ਦੇ ਵਿੱਚ ਹੋ ਰਹੇ ਨੇ ਇਸ ਹਾਂਜੀ।
ਕੈਨੇਡਾ ਦੇ ਵਿੱਚ। ਇਹ ਆਪਣੇ ਪੰਜਾਬੀਆਂ ਨੂੰ ਹੀ ਹੁੰਦੇ ਆ ਜਾਂ ਉਹਨਾਂ ਨੂੰ?
ਨਹੀਂ, ਪੰਜਾਬੀਆਂ ਨੂੰ ਜ਼ਿਆਦਾ ਹੁੰਦੇ ਆ ਜੀ।
ਅੱਛਾ ਜੀ।
ਹਾਂਜੀ, ਜਿੰਨਾ ਕੁ ਮਤਲਬ ਮੈਂ ਕੈਨੇਡਾ ਤਾਂ ਗਿਆ ਨਹੀਂ ਵੈਸੇ, ਜਿੰਨਾ ਅਸੀਂ, ਕਿਉਂਕਿ ਇੱਥੇ ਤਾਂ ਆਪਾਂ ਨੇ ਨਿਊਜ਼ ਪੰਜਾਬ ਦੀ ਸੁਣਨੀ ਹੈ, ਠੀਕ ਹੈ ਕਿ ਨਹੀਂ?
ਜੀ, ਜੀ।
ਉਹ ਤਾਂ ਹੁਣ ਜਿਵੇਂ ਹੋਰ ਕੰਟਰੀ ਦੇ, ਜਿਵੇਂ ਪਾਕਿਸਤਾਨ ਵਾਲੇ, ਉਹਨਾਂ ਨੂੰ ਪਤਾ ਹੋਊਗਾ ਕਿੰਨੇ ਕੁ ਹੁੰਦੇ ਆ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ। ਸੋ ਤੁਹਾਡੇ ਜਿਹੜੇ ਸ਼ੇਰ ਹੈ, ਸ਼ੇਰ ਪੜ੍ਹਨੇ ਦੇ ਵਿੱਚ ਮਤਲਬ ਕਿ ਬਹੁਤ ਹੀ ਸਕੂਨ ਮਿਲਦਾ ਹੈ। ਤੁਹਾਡੇ ਸ਼ੇਰਾਂ ਦੇ ਵਿੱਚ ਮੈਸੇਜ ਬਹੁਤ ਵਧੀਆ ਹੁੰਦੇ।
ਸ਼ੁਕਰੀਆ ਜੀ।
ਜੀ।
ਪਰ ਇਹ ਮੈਸੇਜ ਹਰੇਕ ਨਹੀਂ ਸਮਝਦਾ ਕੋਈ।
ਹਾਂਜੀ।
ਮਤਲਬ, ਹਾਂਜੀ।
ਨਹੀਂ, ਨਹੀਂ, ਕੋਈ ਨਾ ਕੋਈ ਸ਼ੇਰ ਸੁਣਾਇਓ ਦੋ ਚਾਰ ਕੁ।
ਨਹੀਂ, ਫਿਰ ਮੈਂ ਇੱਕ ਗੀਤ ਸੁਣਾ ਦਿੰਦਾ।
ਹਾਂਜੀ।
ਜਿਹਨਾਂ ਮੇਰਾ ਰੱਬ ਨਾਲ ਸ਼ਿਕਵਾ ਏ।
ਹਾਂਜੀ।
ਸਮਝ ਨਹੀਂ ਦੁਨੀਆ ਦੀ ਅੱਜ ਤੱਕ ਆਈ ਏ, ਹੁੰਦੀ ਏ ਉਰਦੂ ਦੀ ਜਿਵੇਂ ਇਹ ਲਿਖਾਈ ਏ। ਸਮਝ ਨਹੀਂ ਦੁਨੀਆ ਦੀ ਅੱਜ ਤੱਕ ਆਈ ਏ, ਹੁੰਦੀ ਏ ਉਰਦੂ ਦੀ ਜਿਵੇਂ ਇਹ ਲਿਖਾਈ ਏ। ਭੱਜ ਭੱਜ ਲੰਗਰਾਂ 'ਚ ਸੇਵਾ ਉਹ ਕਰਦੀ, ਪਾਣੀ ਦੀ ਘੁੱਟ ਨੂੰ ਹਾੜੇ ਮਾਈ ਕਰਦੀ। ਕਹੇ ਸੈਂਸ ਨਾ ਮਾਪਿਆਂ ਨੂੰ ਰਹਿਣ ਦੀ ਆਈ ਏ। ਸਮਝ ਨੀ ਦੁਨੀਆ ਦੀ ਅੱਜ ਤੱਕ ਆਈ ਏ, ਹੁੰਦੀ ਏ ਉਰਦੂ ਦੀ ਜਿਵੇਂ ਇਹ ਲਿਖਾਈ ਏ, ਸਮਝ ਨੀ ਦੁਨੀਆ ਦੀ ਅੱਜ ਤੱਕ ਆਈ ਏ। ਘਾਟਾ ਕੰਮਾਂ ਕਾਰਾਂ 'ਚ ਵੇਖਿਆ, ਵਪਾਰਾਂ ਵਿੱਚ ਵੇਖਿਆ, ਕਰੋਨਾ ਵਿੱਚ ਬੰਦ ਹੋਏ ਬਾਜ਼ਾਰਾਂ ਵਿੱਚ ਵੇਖਿਆ, ਭਰ ਭਰ ਗੋਲਕਾਂ 'ਚ ਘਾਟਾ ਜਾਂਦੇ ਦਿਖਾਈ ਏ। ਕੈਸੀ ਤੂੰ ਰੱਬਾ ਦੱਸ ਸ੍ਰਿਸ਼ਟੀ ਰਚਾਈ ਏ, ਸਮਝ ਨੀ ਦੁਨੀਆ ਦੀ ਅੱਜ ਤੱਕ ਆਈ ਏ। ਹੁੰਦੀ ਏ ਉਰਦੂ ਦੀ ਜਿਵੇਂ ਇਹ ਲਿਖਾਈ ਏ, ਜਿਵੇਂ ਇਹ ਲਿਖਾਈ ਏ।
ਵਾਹ ਜੀ ਵਾਹ। ਸੋ ਬਹੁਤ ਵਧੀਆ ਤੁਹਾਡੇ ਗੀਤਾਂ ਦੇ ਵਿੱਚ ਮੈਸੇਜ ਨੇ ਤੇ ਬੜੀ ਵਧੀਆ ਕਲਮ ਹੈ ਤੁਹਾਡੀ।
ਸ਼ੁਕਰੀਆ ਜੀ ਬਹੁਤ ਬਹੁਤ।
ਹਾਂਜੀ, ਤੇ ਹੋਰ ਹੁਣ ਅੱਗੇ ਨੂੰ ਮਤਲਬ ਕਿ ਕੀ ਵਿਚਾਰ ਨੇ ਤੁਹਾਡੇ?
ਅੱਗੇ ਨੂੰ ਬਸ ਜਿੰਨਾ ਮਤਲਬ ਵੀ ਕੋਸ਼ਿਸ਼ ਹੁੰਦੀ ਹੈ ਨਾ, ਇੱਕ ਤਾਂ ਹੁੰਦਾ ਸਕੂਨ, ਸਕੂਨ ਮੈਨੂੰ ਜ਼ਰੂਰ ਮਿਲਦਾ ਸਾਰਾ ਕੁਝ ਲਿਖ ਕੇ, ਠੀਕ ਹੈ ਜੀ। ਹਾਂਜੀ। ਇੱਕ ਹੁੰਦੀ ਸੰਤੁਸ਼ਟੀ। ਜੀ। ਉਹ ਸੰਤੁਸ਼ਟੀ ਨਾ ਤਾਂ ਹੋਈ ਹੈ ਨਾ ਹੋਣੀ ਹੈ। ਜੀ। ਸੰਤੁਸ਼ਟੀ ਮੀਨਸ ਜਿੰਨੀਆਂ ਮੈਂ ਲਿਖਤਾਂ ਲਿਖਤੀਆਂ, ਉਹ ਸਭ ਮਤਲਬ ਕਹਿ ਦੇਣ ਮਤਲਬ ਕੁਝ ਨਹੀਂ ਹੈਗੀਆਂ, ਨਥਿੰਗ ਹੈ, ਜ਼ੀਰੋ ਹੈ ਉਹ।
ਜੀ, ਜੀ।
ਹਾਂ ਜੀ। ਅੱਗੇ ਹੋਰ ਮੈਂ ਮਤਲਬ ਸ਼ਬਦਾਂ ਦੇ ਵਿੱਚ ਮਤਲਬ ਡੂੰਘਾਈ ਜਾਂ ਇਹੋ ਜਿਹੇ ਜ਼ਹਿਰੀਲੇ ਸ਼ਬਦ ਮਤਲਬ ਪਾਉਣਾ ਚਾਹੁੰਦਾ, ਓਕੇ, ਕਿ ਦੇਖ ਕੇ ਬੰਦੇ ਨੂੰ ਗੁੱਸਾ ਆਵੇ ਜਾਂ ਰੋਣ ਲੱਗ ਜਾਵੇ।
ਸੈਡ
ਹਾਂਜੀ, ਸੈਡ, ਹਾਂਜੀ। ਮਤਲਬ ਸ਼ਬਦਾਂ ਦੇ ਵਿੱਚ ਇੱਕ ਸ਼ਬਦਾਵਲੀ ਚਾਹੀਦਾ, ਹਾਂਜੀ, ਸ਼ਬਦਾਵਲੀ ਚ, ਗੀਤ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮਤਲਬ ਹੁੰਦੀ ਤਾਕਤ ਸ਼ਬਦਾਵਲੀ ਚ ਹੁੰਦੀ ਹੈ।
ਜੀ, ਜੀ।
ਠੀਕ ਹੈ ਨੀ?
ਬਿਲਕੁਲ, ਬਿਲਕੁਲ। ਸੋ ਤੁਹਾਡੇ ਅੱਜ ਕੱਲ੍ਹ ਮੈਗਜ਼ੀਨ ਛਪ ਰਹੇ ਨੇ, ਹਨਾ?
ਹਾਂਜੀ।
ਉਹ ਕਿਹੜੇ ਨੇ?
ਇਹ ਆਪਣਾ ਸ਼ਿਵਾਲਿਕ ਮੈਗਜ਼ੀਨ ਹੈ। ਜੀ। ਹਾਂਜੀ, ਇਹਦੇ ਦੋ ਅੰਕ ਆਉਣੇ ਹਰ ਸਾਲ।
ਅੱਛਾ ਜੀ।
ਹਾਂਜੀ।
ਸਾਲ ਦੇ ਵਿੱਚ ਦੋ ਆਉਂਦੇ?
ਸਾਲ ਦੇ ਵਿੱਚ ਦੋ, ਹਾਂਜੀ।
6 ਮਹੀਨੇ ਬਾਅਦ ਮਤਲਬ?
ਹਾਂਜੀ, 6 ਮਹੀਨੇ ਬਾਅਦ। ਹੁਣ ਅਪ੍ਰੈਲ ਤੋਂ ਵਿੱਚ ਆਪਣਾ ਦੂਜੇ ਸਾਲ ਤੋਂ ਸਟਾਰਟ ਹੋਣਾ ਹੈ। ਜੀ। ਹਾਂਜੀ।
ਇਹ ਮਤਲਬ ਕਿ ਤੁਹਾਡੀ ਆਪਣੀ ਉਹ ਹੈ?
ਹਾਂ, ਮੇਰਾ ਆਪਣਾ ਮਤਲਬ ਸਾਰਾ ਕੁਝ ਮੈਂ ਖੁਦ ਕਰਦਾ ਹਾਂ।
ਓਕੇ, ਓਕੇ, ਓਕੇ। ਜੀ, ਜੀ। ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਤਾਂ ਕੁਛ ਨਹੀਂ, ਮੈਂ ਤਾਂ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਵੀ ਦੁਨੀਆ 'ਚ ਐਸਾ ਕੋਈ ਕੰਮ ਨਹੀਂ ਬਣਿਆ ਜਿਹੜਾ ਇਨਸਾਨ ਨਾ ਕਰ ਸਕੇ। ਜੀ। ਬਸ ਬੰਦੇ ਦੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ।
ਜਜ਼ਬਾ ਹੋਣਾ।
ਕੋਈ ਕੰਮ ਹੈ ਹੀ ਨਹੀਂ ਇਹੋ ਜਿਹਾ।
ਬਿਲਕੁਲ ਜੀ, ਬਿਲਕੁਲ।
ਹੁਣ ਤੁਹਾਨੂੰ ਮੈਂ ਜਜ਼ਬੇ ਦੀ ਛੋਟੀ ਜਿਹੀ ਉਦਾਹਰਨ ਦਿੰਦਾ ਇੱਕ। ਹਾਂਜੀ। ਜਦੋਂ ਮੈਂ ਪਹਿਲੀ ਵਾਰ 12 ਗਾਣੇ ਲਿਖੇ ਸੀਗੇ ਤੇ ਮੈਂ ਆਪਣੇ ਯਾਰ ਦੋਸਤ ਨੂੰ ਕਿਹਾ, ਮੈਂ ਕਿਹਾ ਮੇਰੀ ਕਿਤਾਬ ਆਊਗੀ ਜ਼ਿੰਦਗੀ 'ਚ ਕਦੇ ਨਾ ਕਦੇ, ਮੈਂ ਆਪਣੀ ਕਿਤਾਬ ਕੱਢੂੰਗਾ। ਚਲੋ ਪਹਿਲਾਂ ਤਾਂ ਖੁਸ਼ ਹੋਇਆ ਮੇਰਾ ਜਜ਼ਬਾ ਦੇਖ ਕੇ, ਫਿਰ ਮੈਨੂੰ ਹੱਸ ਕੇ ਕਹਿੰਦਾ, ਅਮਨ, ਕਹਿੰਦਾ 12 ਪੇਜਾਂ ਦੀ ਕਿਤਾਬ ਕਿਹੜੀ ਹੁੰਦੀ ਹੈ? ਮੈਂ ਉਹਨੂੰ ਜਵਾਬ ਦਿੱਤਾ ਫਿਰ, ਮੈਂ ਕਿਹਾ ਜੰਤਰੀ ਦੇਖੀ ਹੈ? ਹਾਂ। ਕਹਿੰਦਾ ਹਾਂ। ਮੈਂ ਕਿੰਨੇ ਪੇਜਾਂ ਦੀ ਹੁੰਦੀ ਹੈ? ਮੈਂ 12 ਪੇਜਾਂ ਦੀ ਕੱਢੂੰਗਾ ਜਾਂ ਜੰਤਰੀ ਵਾਂਗੂ ਕੱਢਾਂ। ਹਾਂ। ਮਤਲਬ ਜੇ ਆਪਾਂ ਨੇ ਸੋਚ ਲਿਆ ਵੀ ਆਹ ਕੰਮ ਕਰਨਾ ਹੀ ਕਰਨਾ ਹੈ, ਕਿਤਾਬ ਕੱਢਣੀ, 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 ਕੱਢਣੀ ਹੈ, ਚਾਹੇ ਕੁਛ ਹੋ ਜਾਵੇ, ਚਾਹੇ ਦੋ ਪੇਜਾਂ ਦੀ ਨਾ ਕੱਢਣੀ ਪੈ ਜਾਵੇ, ਕੱਢਣੀ ਹੈ। ਜੀ। ਕਿਤਾਬ ਦਾ ਮਤਲਬ ਹੁੰਦਾ ਵੀ ਸਾਈਡ ਤੇ ਟਾਈਟਲ ਤੇ ਸੈਂਟਰ 'ਚ ਚਾਹੇ ਇੱਕ ਪੇਜ ਹੋਵੇ ਤੇ ਅੱਧਾ ਹੋਵੇ ਚਾਹੇ, ਬਿਲਕੁਲ। ਉਹ ਮੈਟਰ ਨਹੀਂ ਕਰਦਾ।
ਹਾਂਜੀ, ਹਾਂ।
ਵੀ ਜਜ਼ਬਾ ਸ਼ੁਰੂ ਤੋਂ ਹੀ ਇੰਨਾ ਸੀਗਾ।
ਇੰਨਾ ਸੀਗਾ।
ਹਾਂ।
ਸੋ ਬਹੁਤ
ਨਹੀਂ ਤਾਂ ਮਤਲਬ ਰਾਈਟਰਾਂ ਦਾ ਇੰਨਾ, ਰਾਈਟਰ ਬਹੁਤ ਹੈ, ਪਰ ਆਪਣਾ ਉਹਨੂੰ ਪ੍ਰੋਫੈਸ਼ਨ ਜਿਹੜਾ ਪ੍ਰੋਫੈਸ਼ਨਲੀ ਸੌਂਗ ਹੈ, ਉਹਦੇ ਵਿੱਚ ਤਬਦੀਲ ਕਰਨ 'ਚ ਬਹੁਤ ਮਤਲਬ ਮੁਸ਼ਕਲ ਆਉਂਦੀ, ਕਈ ਕਈ ਸਾਲ ਲੱਗ ਜਾਂਦੇ, ਉਮਰਾਂ ਲੰਘ ਜਾਂਦੀਆਂ।
ਬਿਲਕੁਲ ਜੀ, ਬਿਲਕੁਲ।
ਮੈਂ ਤਾਂ ਬਹੁਤ ਭਾਗਾਂ ਵਾਲਾ ਜਿਹੜਾ ਪਹਿਲੇ 1-2 ਸਾਲਾਂ ਦੇ ਵਿੱਚ ਹੀ ਇੱਥੇ ਤੱਕ ਪਹੁੰਚ ਚੁੱਕਿਆ, ਛੇ ਸੱਤ ਗੀਤ ਕਰ ਚੁੱਕਿਆ ਤਕਰੀਬਨ।
ਜੀ, ਜੀ, ਜੀ। ਹਾਂਜੀ। ਜੀ। ਸੋ ਸਾਡੀਆਂ ਵੀ ਸ਼ੁਭ ਕਾਮਨਾਵਾਂ ਨੇ ਅਮਨ ਜੀ।
Thank you ਜੀ, ਬਹੁਤ ਬਹੁਤ।
ਤੁਸੀਂ ਇਸੇ ਤਰ੍ਹਾਂ ਵਿਚਰਦੇ ਰਹੋ, ਸਮਾਜ ਦੀ ਸੇਵਾ ਵੀ ਕਰਦੇ ਰਹੋ ਤੇ ਇਹ ਵੀ ਇੱਕ ਸਮਾਜ ਦੀ ਸੇਵਾ ਹੀ ਹੈ ਜਿਹੜੀ ਤੁਸੀਂ ਮਤਲਬ ਕਿ ਗੀਤਾਂ ਦੇ ਰਾਹੀਂ ਇੱਕ ਵਧੀਆ ਮੈਸੇਜ ਦਿੰਦੇ ਹੋ ਤੇ ਇਸ ਤਰ੍ਹਾਂ ਹੀ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਸਾਡੇ ਵੱਲੋਂ ਤੇ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you. ਤੁਹਾਨੂੰ ਵੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਜੀ।